ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਫਗਵਾੜੇ ਦੇ ਪਿੰਡ ਸਾਹਨੀ ਵਿਖੇ ਮੌਜੂਦ ਹਾਂ ਔਰ ਅੱਜ ਸਵੇਰੇ ਤੜਕਸਾਰ 2:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਇੱਥੇ ਇੱਕ ਡਰੋਨ, ਹਾਲੇ ਤੱਕ ਗੱਲ ਦੀ ਪੁਸ਼ਟੀ ਨਹੀਂ ਹੋਈ, ਡਰੋਨ ਜਾਂ misail ਕਿਸ ਦੇ ਨਾਲ ਹਮਲਾ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਹਾਲਾਂਕਿ ਕੋਈ ਮਲਬਾ ਵੀ ਇੱਥੇ ਮੌਜੂਦ ਨਹੀਂ ਹੈ, ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਪਾੜ, ਇੱਕ ਟੋਇਆ ਜਿਹੜਾ ਤਕਰੀਬਨ 7-8 ਫੁੱਟ ਡੂੰਘਾ ਹੈ ਔਰ 40 ਫੁੱਟ ਦੇ ਆਸ-ਪਾਸ ਡਾਇਆਮੀਟਰ ਦੀ ਜੇ ਗੱਲ ਕਰੀਏ ਤਾਂ ਉਸ ਦੇ ਆਸ-ਪਾਸ ਇੱਕ ਤਰੀਕੇ ਦੀ ਛੋਟੀ ਜੀ, ਤੁਸੀਂ ਦੇਖੋ ਕਿ ਵੱਡਾ ਪਾੜ ਪਿਆ ਹੋਇਆ ਔਰ ਆਲੇ ਦੁਆਲੇ ਸਿਰਫ ਇਧਰੋਂ ਵੀ ਜੇ ਦਿਖਾਈ ਜਰਾ, ਇਧਰੋਂ ਸਿਰਫ 500 ਕੁ ਮੀਟਰ ਦੀ ਦੂਰੀ ਤੇ ਵਸੋਂ ਵੀ ਹੈ, ਉਧਰਲੇ ਪਾਸੇ ਵੀ ਦਿਖਾਈ ਜਰਾ ਵਸੋਂ ਹੈ। ਤੇ ਹਾਲਾਂਕਿ ਭਾਰਤੀ ਮੀਡੀਆ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਡਰੋਨ ਜਾਂ misail ਕੋਈ ਆਉਂਦੀ ਹੈ, ਉਹਨੂੰ ਅਸਮਾਨ 'ਚ ਹੀ ਨਸ਼ਟ ਕਰਨ ਦੇ ਲਈ ਐਂਟੀ ਡਿਫੈਂਸ ਸਿਸਟਮ ਜਿਹੜਾ ਸ਼ੁਰੂ ਹੋ ਜਾਂਦਾ ਹੈ, ਕੰਮ ਸ਼ੁਰੂ ਕਰਦਾ ਹੈ ਔਰ ਦੱਸਿਆ ਜਾ ਰਿਹਾ ਕਿ ਕਈ 100 ਕਿਲੋਮੀਟਰ ਪਹਿਲੇ ਹੀ ਐਂਟੀ ਡਿਫੈਂਸ ਸਿਸਟਮ ਜਿਹੜਾ ਉਹ ਅਲਰਟ ਹੋ ਜਾਂਦਾ ਹੈ। ਲੇਕਿਨ ਇਸ ਤਰੀਕੇ ਜਦੋਂ ਕੁਝ ਮਿਸ ਹੋ ਜਾਂਦਾ ਹੈ ਤਾਂ ਧਮਾਕੇ ਹੁੰਦੇ ਆ, ਫਿਰ ਆਲੇ ਦੁਆਲੇ ਬਹੁਤ ਜ਼ੋਰ ਦੀ ਆਵਾਜ਼ ਆਉਂਦੀ ਹੈ ਤੇ ਉਸ ਤੋਂ ਬਾਅਦ ਇਸ ਤਰੀਕੇ ਦੇ ਹਾਲਾਤ ਬਣ ਜਾਂਦੇ ਆ। ਸੋ ਜਿਹੜੇ ਲੀਡਰ ਨੇ ਉਹ ਤਾਂ ਇਸ ਸਮੇਂ ਪ੍ਰੋਟੈਕਟਿਡ ਨੇ, ਲੇਕਿਨ ਉਹ ਕਿਹਾ ਜਾਂਦਾ ਨਾ ਕਿ ਘੋੜੇ ਨੂੰ ਹੀ ਪਤਾ ਹੁੰਦਾ ਕਿ ਲੋਹੇ ਦਾ ਸਵਾਦ ਕਿਹੋ ਜਿਹਾ ਹੁੰਦਾ, ਕਿਉਂਕਿ ਕੰਡਿਆਲ ਘੋੜੇ ਦੇ ਮੂੰਹ 'ਚ ਪੈਂਦਾ ਤੇ ਜਿਹੜਾ ਲੋਹਾਰ ਹੁੰਦਾ ਉਹਨੂੰ ਨਹੀਂ ਪਤਾ ਹੁੰਦਾ ਕਿ ਸਵਾਦ ਕਿਹੋ ਜਿਹਾ ਹੁੰਦਾ। ਆਮ ਜਿਹੜੀ ਇਹ ਜਨਤਾ ਹੈ, ਆਮ ਜਨਤਾ ਨੂੰ ਹੀ ਭੁਗਤਣਾ ਪੈਂਦਾ। ਔਰ ਦੂਜੀ ਗੱਲ ਇਹ ਵੀ ਦੱਸ ਦੇਵਾਂ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਔਰ ਪੰਜਾਬ ਦੇ ਤੁਸੀਂ ਦੇਖੋ ਕਿ ਲੋਕ ਜਿਹੜੇ ਆ ਉਹ ਇੱਥੇ ਮੌਜੂਦ ਨੇ। ਹਾਲਾਂਕਿ ਜਿਹੜੇ ਨੈਸ਼ਨਲ ਮੀਡੀਆ ਤੇ ਲਲਕਾਰੇ ਮਾਰਦੇ ਆ, ਜੇਕਰ ਕਿਤੇ ਉਧਰ ਇੱਦਾਂ ਦਾ ਪਾੜ ਪਿਆ ਹੁੰਦਾ, ਟੋਇਆ ਪਿਆ ਹੁੰਦਾ, ਤਾਂ ਸ਼ਾਇਦ ਘਰਾਂ 'ਚ ਲੁਕ ਜਾਂਦੇ। ਪੰਜਾਬ ਵਾਲੇ ਹੀ ਆ ਜਿਹੜੇ ਇੱਥੇ ਖੜੇ ਆ। ਲੇਕਿਨ ਇਸ ਚੀਜ਼ ਨੂੰ ਚੇਰਿਸ਼ ਵੀ ਨਹੀਂ ਕਰਨਾ ਚਾਹੀਦਾ। ਜੋ ਮਾਹੌਲ ਹੈ ਉਹਨੂੰ ਸਮਝਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ, ਜਾਗਰਤ ਹੋਣਾ ਚਾਹੀਦਾ। ਪ੍ਰਸ਼ਾਸਨ ਜੋ ਐਡਵਾਈਜ਼ਰੀ ਜਾਰੀ ਕਰਦਾ ਉਹਨੂੰ ਮੰਨਣਾ ਵੀ ਚਾਹੀਦਾ। ਮੇਰੇ ਖਿਆਲ ਉਹ ਵੀਰ ਮੌਜੂਦ ਸੀਗੇ ਮੌਕੇ ਤੇ। ਬਾਈ, ਕੀ ਤੁਹਾਡੇ ਕੋਲ ਇਨਫੋਰਮੇਸ਼ਨ ਕੀ ਹੈਗੀ ਹੈ ਜੀ?
ਭਾਜੀ, ਮੇਰਾ ਪਿੰਡ ਤਾਂ ਗੁਲਾਬਗੜ੍ਹ ਆ ਜੀ। ਤੇ ਸਵੇਰੇ ਤੜਕੇ ਇੱਕਦਮ ਹਾਂਜੀ, ਹਾਂਜੀ, ਹਾਂਜੀ ਭਾਜੀ।
ਆਹ ਮਲਬੇ ਦਾ ਪਾਟ ਆ।
ਤੇ ਮੇਰਾ ਪਿੰਡ ਗੁਲਾਬਗੜ੍ਹ ਆ, ਸਵੇਰੇ ਤੜਕੇ ਮਾੜਾ ਮੈਸੇਜ ਆਇਆ, ਮੁੜ ਕੇ ਭਾਜੀ ਦੇਖਿਆ ਸਵੇਰੇ ਨੈਟ ਤੇ, ਰਾਤ ਨੂੰ ਫਗਵਾੜੇ ਵਾਲਿਆਂ ਨੇ ਰਾਤ ਨੂੰ ਪਾਤਾ ਜੀ, ਫਗਵਾੜੇ 'ਚ ਧਮਾਕਾ ਹੋਇਆ। ਉਦੋਂ ਬਾਅਦ ਮੈਸੇਜ ਕੀਤਾ ਤੇ ਪਤਾ ਲੱਗਾ ਆਪਣੇ ਮਲਕਪੁਰ ਦੇ ਵਿੱਚ ਇਹ ਕਾਂਡ ਹੋਇਆ, ਹਾਂਜੀ, ਬੰਬ ਫਟਿਆ ਜੀ। ਹਾਂਜੀ, ਆਹ ਪੀਸ ਆ ਜੀ।
ਇਹ ਹੁਣ ਜਿਵੇਂ ਸਿਵਲ ਡਿਫੈਂਸ ਤੋਂ ਕੋਈ ਆਇਆ ਇੱਥੇ, ਪੁਲਿਸ ਪ੍ਰਸ਼ਾਸਨ ਹੀ ਆਇਆ ਇੱਥੇ?
ਭਾਜੀ, ਪੁਲਿਸ ਪ੍ਰਸ਼ਾਸਨ ਨਹੀਂ ਆਇਆ, ਪੁਲਿਸ।
ਕੋਈ ਮਲਬਾ ਸੀਗਾ ਇੱਥੇ?
ਨਹੀਂ, ਮੇਰੇ ਤੋਂ ਪਹਿਲਾਂ ਹੀ ਲੈ ਗਏ ਚੁੱਕ ਕੇ।
ਲੈ ਗਏ ਉਹ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕੋਈ ਹੋਰ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਸਾਂਝੀ ਹੋਵੇ ਕਿ ਆਲੇ ਦੁਆਲੇ ਕਿਤੇ ਕੋਈ ਨੁਕਸਾਨ ਹੋਇਆ ਹੋਵੇ?
ਜੀ, ਮੁੜ ਕੇ ਨਹੀਂ।
ਬਚਾ ਹੀ ਰਿਹਾ ਭਾਜੀ।
ਬਚਾ ਰਿਹਾ।
ਹਾਂ, ਨੁਕਸਾਨ ਦੀ ਬਹੁਤ ਕਿਰਪਾ ਰਹੀ ਮਾਲਕ ਦੀ, ਨੁਕਸਾਨ ਨਹੀਂ ਕਿਤੇ ਵੀ ਹੋਇਆ। ਬਸ ਇਹੀ ਜੋ ਖੇਤਾਂ 'ਚ ਡਿੱਗਣ ਕਰਕੇ ਮਤਲਬ ਬਹੁਤ ਬਚਾਅ ਹੋਇਆ। ਬਾਕੀ ਜੋ ਵੀ ਇਹ ਸਰਕਾਰਾਂ ਵਾਸਤੇ ਮਤਲਬ ਕਿਰਪਾ ਕਰਨੀ ਚਾਹੀਦੀ ਹੈ
ਮੈਂ ਬਾਪੂ ਜੀ ਪਹਿਲਾਂ ਦੱਸ ਕੇ ਹਟਿਆ, ਮੈਂ ਕਿਹਾ ਲੋਹੇ ਦਾ ਸਵਾਦ ਘੋੜੇ ਨੂੰ ਪਤਾ ਹੁੰਦਾ, ਲੋਹਾਰ ਨੂੰ ਨਹੀਂ ਪਤਾ ਹੁੰਦਾ।
ਹਾਂਜੀ, ਹਾਂਜੀ।
ਤਾਂ ਉਹ ਜਿਹੜਾ ਹੁਣ ਸਥਿਤੀ ਆ, ਇਹ ਪੰਜਾਬ ਵਾਸੀ ਭੁਗਤਦੇ ਪਏ ਆ।
ਹਾਂਜੀ, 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 ਬਹੁਤ ਮਤਲਬ ਮਾੜੀ ਗੱਲ ਇਹਨਾਂ ਵਾਸਤੇ। ਬਾਕੀ ਜੇ ਕਿਤੇ ਪਿੰਡ 'ਚ ਡਿੱਗ ਜਾਂਦਾ ਤੇ ਬਹੁਤ ਤਗੜਾ ਨੁਕਸਾਨ ਸੀ।
500 ਮੀਟਰ ਦੀ ਦੂਰੀ ਤੇ ਹੀ ਵਸੋਂ ਆ ਜੀ।
ਕੋਈ ਖਾਸ ਗੱਲ ਨਹੀਂ ਹੈਗੀ, ਲਾਗੇ ਲਾਗੇ ਤਿੰਨ ਪਿੰਡ ਨੇ, ਪਰ ਬਹੁਤ ਮਾਲਕ ਦੀ ਜੋ ਕਿਰਪਾ ਮੰਨ ਲਓ ਵੀ ਜਿਹੜੀ ਆ ਕੇ ਜੇ ਕਮਾਦ ਦੇ ਵਿੱਚ ਡਿੱਗਿਆ ਏ। ਇਹਦੇ ਵਿੱਚ ਬਚਾ, ਪਰ ਨਾੜ ਤੇ ਡਿੱਗ ਜਾਂਦਾ ਤੇ ਸਾਰਾ ਹੀ ਨਾੜ ਤੂੜੀ ਬਣਨ ਵਾਲੀ ਸੀ, ਸਾਰੀ ਮਤਲਬ ਅੱਗ ਲੱਗ ਸਕਦੀ ਸੀ, ਪੂਰੇ ਪਿੰਡਾਂ ਨੂੰ ਜਾ ਸਕਦੀ ਸੀ।
ਅੱਛਾ, ਇੱਥੇ ਹੁਣ ਡਿੱਗਿਆ ਕੀ, ਡਰੋਨ ਡਿੱਗਿਆ ਜੀ ਕਿ misail ਦਾ ਪਾਰਟ?
ਇਸ ਬਾਰੇ ਸਾਨੂੰ ਨਹੀਂ ਨੌਲੇਜ ਭਾਜੀ, ਇਹ ਚੀਜ਼ ਦਾ ਨਹੀਂ ਪਤਾ, ਇਹ ਕੀ ਕਹਿ ਸਕਦੇ।
ਅੱਛਾ, ਜਦੋਂ ਡਿੱਗਦਾ ਟੋਇਆ ਪੈ ਜਾਂਦਾ ਆ, ਮਿੱਟੀ ਆਪਾਂ ਦੇਖਦੇ ਆ ਕਿ ਪਰੇ ਚੰਗੇ ਦੂਰ ਖੇਤਾਂ ਤੱਕ ਜਾ ਕੇ ਗਿਰਦੀ ਆ।
ਡਿੱਗਦੀ ਡਿੱਗਦੀ ਬਹੁਤ ਆ, ਵੇਖੋ ਦੂਰ ਤੱਕ ਢੇਮਾਂ ਗਈਆਂ ਸਾਰੇ, ਬਹੁਤ ਦੂਰ ਤੱਕ ਗਈ ਮਿੱਟੀ ਦੇ। ਤਾਂ ਹੀ ਕਹਿੰਦਾ ਬੜੀ ਜੁੱਤ ਵਾਲੀ ਇਹ ਤੇ ਮਿੱਟੀ ਕਈ ਮਾਰਿਆਂ ਨਹੀਂ ਪੱਟੀ ਜਾਂਦੀ। ਇਹ ਤਾਂ ਪਾਣੀ ਲੱਗਾ ਕਮਾਦ ਨੂੰ। ਆ ਦੇਖੋ, ਜਦੋਂ ਇਹ ਮਿੱਟੀ ਹੁੰਦੀ ਹੈ, ਸੁੱਕ ਜਾਂਦੀ ਹੈ, ਇਹ ਕਹੀ ਵੀ ਸਿਰ ਨੂੰ ਆਉਂਦੀ ਭਾਜੀ।
ਸਖਤ ਹੁੰਦੀ ਹੈ। ਅੱਛਾ।
ਇੰਨੀ ਹਾਰਡ ਮਿੱਟੀ ਆ ਇਹ।
ਓਕੇ।
ਹਾਂ, ਤਾਂ ਹੀ ਕਹਿੰਦਾ ਇਹ ਤੇ ਬੜੀ ਜੁੱਤ ਵਾਲੀ ਜਹਾਜ਼ ਸੀ ਜਿਹੜਾ ਪੱਟ ਗਿਆ।
ਅੱਛਾ, ਵੈਸੇ ਕਹਿੰਦੇ ਕਿ ਆਪਣਾ ਐਂਟੀ ਡਿਫੈਂਸ ਸਿਸਟਮ ਬੜਾ ਸਟਰੋਂਗ ਹੈ, ਪਰ ਜੇ ਇਦਾਂ ਦਾ ਕੋਈ ਮਿਸ ਹੋ ਜਾਂਦਾ ਹੈ ਤਾਂ ਨੁਕਸਾਨ ਤਾਂ ਫਿਰ ਪੰਜਾਬੀਆਂ ਦਾ, ਜਦੋਂ ਪੰਜਾਬ ਤੇ ਹਮਲਾ ਕਰਦੇ ਆ।
ਨੁਕਸਾਨ ਤੇ ਭਾਜੀ ਵੀ ਬਹੁਤ ਜ਼ਿਆਦਾ ਸੀ ਸਾਰਾ ਹੀ। ਹਾਂ, ਬਹੁਤ ਕਿਰਪਾ ਮਾਲਕ ਦੀ ਜਿਹੜਾ ਬਾਹਰ ਡਿੱਗਾ ਹੈ। ਹਾਂਜੀ, ਬਹੁਤ ਸਰਕਾਰਾਂ ਨੂੰ ਚਲੋ ਆਪਸ ਵਿੱਚ ਸਹਿਮਤੀ ਕਰ ਲੈਣੀ ਚਾਹੀਦੀ ਹੈ। ਹਾਂਜੀ, ਸਭ ਦਾ ਭਲਾ ਹੈ।
ਜੀ, ਚਲੋ ਬਾਪੂ ਜੀ, ਕੀ ਨਾਮ ਕੀ ਤੁਹਾਡਾ?
ਬਲਦੇਵ ਸਿੰਘ, ਪਿੰਡ ਮਲਕਪੁਰ।
ਬਲਦੇਵ ਸਿੰਘ ਪਿੰਡ ਮਲਕਪੁਰ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਔਰ ਇਹਨਾਂ ਨੇ ਵੀ ਇਹੀ ਗੱਲ ਆਖੀ ਹੈ, ਜੋ ਅਮਨ ਅਮਾਨ ਦੀ ਸਥਿਤੀ ਪੰਜਾਬ ਵਾਸੀ ਚਾਹੁੰਦੇ ਆ, ਉਹ ਕਹਿੰਦੇ ਕਿ ਜੀ, ਜੀ, ਕਿੱਧਰ ਖੜੇ? ਅਮਨ ਅਮਾਨ ਦੀ ਸਥਿਤੀ ਜੋ ਪੰਜਾਬ ਵਾਸੀ ਚਾਹੁੰਦੇ ਨੇ, ਇੱਧਰ ਵੀ ਅਮਨ ਅਮਾਨ ਦੀ ਸਥਿਤੀ ਚਾਹੁੰਦੇ ਨੇ ਤੇ ਉਧਰਲੇ ਪਾਸੇ ਵੀ। ਆਹ ਤੁਸੀਂ ਦੇਖੋ ਕਿ ਜਿਹੜੇ ਆਲੇ ਦੁਆਲੇ ਬੱਚੇ ਨੇ, ਨੌਜਵਾਨ ਨੇ, ਉਹ ਮਲਬਾ ਦੇਖਦੇ ਪਏ ਆ ਕਿ ਜੇ ਕਿਤੇ ਕੋਈ ਮਲਬਾ ਹੋਵੇ ਤਾਂ ਇਹ ਸਾਰੇ ਹੀ ਮੋਰਚਾ ਸਾਂਭ ਕੇ ਇੱਥੇ ਖੜੇ ਆ। ਜਿਹੜੇ ਇਹ ਨੌਜਵਾਨ ਨੇ, ਇਹ ਮੋਰਚਾ ਸਾਂਭ ਕੇ ਖੜੇ ਆ। ਮਲਬਾ ਜੇ ਕੋਈ ਹੱਥ ਚ ਆਉਂਦਾ ਤਾਂ ਆ ਕੇ ਮੀਡੀਆ ਨੂੰ ਵੀ ਦਿਖਾਉਂਦੇ ਆ। ਔਰ ਇੱਕ ਚੀਜ਼ ਅਸੀਂ ਸਮਝ ਲਈਏ ਕਿ ਪੰਜਾਬ ਦੇ ਜਿਹੜੇ ਜੀਨਸ ਆ ਨਾ, ਉਹਨਾਂ 'ਚ ਦਲੇਰੀ ਆ, ਡਰ ਨਹੀਂ ਹੈ। ਪੰਜਾਬ ਨੇ ਅਜਿਹੇ ਹਾਲਾਤ ਬੜੀ ਵਾਰ ਦੇਖੇ ਆ, ਪਰ ਫਿਰ ਵੀ ਲੜਾਈ ਵਿੱਚੋਂ ਨਿਕਲਦਾ ਕੁਝ ਨਹੀਂ। ਆਮ ਲੋਕ ਮਰਦੇ ਨੇ, ਆਮ ਲੋਕਾਂ ਨੂੰ ਮੁਸੀਬਤ ਝੱਲਣੀ ਪੈਂਦੀ ਹੈ। ਔਰ ਇੱਥੇ MLA ਫਗਵਾੜਾ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲ ਦੀ ਘੜੀ ਕਿਸੇ ਹੋਰ ਨਾਲ ਗੱਲਬਾਤ ਕਰ ਰਹੇ ਆ, ਪਰ ਵੱਡੇ ਸਵਾਲ ਇਹੀ ਨੇ ਕਿ ਜੇਕਰ ਇਸ ਤਰੀਕੇ, ਹਾਲਾਂਕਿ ਦੱਸਿਆ ਜਾਂਦਾ ਹੈ ਕਿ ਐਂਟੀ ਡਿਫੈਂਸ ਸਿਸਟਮ ਬਹੁਤ ਹੀ ਬਿਹਤਰੀਨ ਕੰਮ ਕਰਦਾ, ਪਿਛਲੇ 15 ਸਾਲਾਂ 'ਚ ਕਾਫੀ ਸਟਰੋਂਗ ਕੀਤਾ ਗਿਆ ਉਸ ਨੂੰ, ਪਰ ਜੇਕਰ ਇਸ ਤਰੀਕੇ ਕੋਈ misail, ਕੋਈ ਡਰੋਨ ਮਿਸ ਹੁੰਦੀ ਹੈ ਔਰ ਆਪਣੇ ਟਾਰਗੇਟ ਵੱਲ ਨੂੰ ਜਾਂਦੀ ਹੈ ਤਾਂ ਨੁਕਸਾਨ ਬਹੁਤ ਭਾਰੀ ਹੋ ਸਕਦਾ ਹੈ।
ਔਰ ਇਹਦੇ ਨਾਲ ਵੀ ਜਿਹੜੇ ਵੱਡੇ ਗੋਲੇ ਆ, ਉਹ ਜਿਹੜਾ ਨੈਸ਼ਨਲ ਮੀਡੀਆ ਉਹ ਇੱਕ ਦੂਜੇ ਤੇ ਸਿੱਟ ਰਿਹਾ, ਜਿਹਦੇ ਕਰਕੇ ਇਹ ਗੱਲ ਜਿਹੜੀ ਆ ਬਲਦੀ 'ਚ ਤੇਲ ਪਈ ਜਾਂਦਾ, ਇਹਦੇ ਕਰਕੇ ਗੱਲ ਹੋਰ ਵਧੀ ਜਾਂਦੀ ਹੈ। ਸੋ ਸਾਨੂੰ ਸੁਚੇਤ ਹੋਣਾ ਚਾਹੀਦਾ, ਜਾਗਰਤ ਹੋਣਾ ਚਾਹੀਦਾ। ਔਰ ਕਈ ਵੇਲੇ ਲੋਕ ਇਹ ਵੀ ਸਵਾਲ ਪੁੱਛ ਲੈਂਦੇ ਕਿ ਭਾਜੀ ਬਲੈਕ ਆਊਟ ਕਿਉਂ ਕਰਨਾ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਬਲੈਕ ਆਊਟ ਕਰਨ ਦਾ ਰੀਜ਼ਨ ਆ ਤੁਹਾਡੇ ਸਾਹਮਣੇ ਨਜ਼ਰ ਹੈ, ਕਿਉਂਕਿ ਜੇ ਕੋਈ ਪ੍ਰਸ਼ਾਸਨ, ਸਰਕਾਰ ਐਡਵਾਈਜ਼ਰੀ ਜਾਰੀ ਕਰਦੀ ਹੈ, ਉਹਨਾਂ ਕੋਲ ਡੈਫੀਨੇਟਲੀ ਕੋਈ ਆਊਟਪੁੱਟ ਹੋਵੇਗੀ, ਕੋਈ ਇਨਪੁੱਟ ਹੋਵੇਗੀ, ਜਿਸ ਦੇ ਚੱਲਦਿਆਂ ਉਹ ਐਡਵਾਈਜ਼ਰੀ ਜਾਰੀ ਕਰਦੇ। ਔਰ ਇੱਥੇ ਵੀ ਰੱਬ ਦਾ ਸ਼ੁਕਰਾਨਾ ਹੈ ਕਿ ਤੁਸੀਂ ਦੇਖੋ ਆਲੇ ਦੁਆਲੇ ਫਿਰ ਵੀ ਵਸੋਂ ਹੈ, 500 ਮੀਟਰ ਜਾਂ ਕਿਲੋਮੀਟਰ ਤੱਕ ਵਸੋਂ ਹੈ, ਲੇਕਿਨ ਆਲੇ ਦੁਆਲੇ ਖੇਤ ਹੀ ਖੇਤ ਆ। ਰੱਬ ਨਾ ਕਰੇ ਜੇ ਕਿਤੇ ਥੋੜਾ ਸੱਜੇ ਖੱਬੇ ਇਹ ਡਰੋਨ ਜਾਂ misail ਦਾ ਜਿਹੜਾ ਪਾਰਟ ਹੈ, ਮਲਬਾ ਡਿੱਗਦਾ, ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਕਿਉਂਕਿ ਡਰੋਨ ਜਿਹੜੀ ਹੈ ਗੋਲੀ ਦੀ ਤਰ੍ਹਾਂ ਪੁੱਛ ਕੇ ਨਹੀਂ ਡਿੱਗਦੀ ਕਿੱਥੇ ਡਿੱਗਣਾ, ਕਿੱਥੇ ਚੱਲਣਾ। ਸੋ ਇਹ ਬਚਾਅ ਹੋ ਗਿਆ, ਆਮ ਜਨਤਾ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰ ਜਿਵੇਂ ਬਲਦੇਵ ਸਿੰਘ ਬਾਪੂ ਹੋਣਾਂ ਨੇ ਦੱਸਿਆ, ਉਹ ਕਹਿੰਦੇ ਕਿ ਇਹ ਮਿੱਟੀ ਬੜੀ ਸਖਤ ਹੁੰਦੀ ਹੈ, ਕਹੀ ਨਾ ਵੀ ਜਦੋਂ ਪੁੱਟਣ ਦੀ ਕੋਸ਼ਿਸ਼ ਕਰਦੇ ਤਾਂ ਕਹੀ ਦੁਆਰਤੀ ਮੁੜ ਕੇ ਸਿਰ ਨੂੰ ਆਉਂਦੀ ਆ। ਤਾਂ ਤੁਸੀਂ ਇਹ ਦੇਖੋ ਕਿ ਬੜੀ ਜ਼ੋਰਦਾਰ ਧਮਾਕਾ ਹੋਇਆ। 2:40 ਦਾ ਦੱਸਿਆ ਜਾ ਰਿਹਾ ਕਿ ਜਦੋਂ ਧਮਾਕਾ ਹੁੰਦਾ ਔਰ ਉਸ ਤੋਂ ਬਾਅਦ ਇਹ ਹਾਲਾਤ ਬਣ ਜਾਂਦੇ ਆ। ਸੋ ਪਾਕਿਸਤਾਨ ਆਪਣੀ ਕਰਤੂਤ ਤੋਂ ਬਾਜ ਨਹੀਂ ਆ ਰਿਹਾ। ਮੈਂ ਕੱਲ ਵੀ ਤੁਹਾਨੂੰ ਦੱਸਿਆ ਸੀਗਾ ਕਿ ਪਾਕਿਸਤਾਨ ਦੀ ਤਾਂ ਉਹੀ ਗੱਲ ਹੈ ਕਿ ਕੁੱਤੇ ਦੀ ਪੂਛ ਪੈਪ 'ਚ ਵੀ ਪਾ ਲਓ ਤਾਂ ਉਹ ਟੇਢੀ ਦੀ ਟੇਢੀ ਰਹਿੰਦੀ ਹੈ। ਤਾਂ ਆ ਸਿਵਿਲੀਅਨਸ ਤੇ ਅਟੈਕ ਹੈ। ਹਾਲਾਂਕਿ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਸੀਗੀ, ਕਿਉਂਕਿ ਜਦੋਂ ਅਸੀਂ ਆਉਂਦੇ ਆ pahgwara ਬਾਈਪਾਸ ਤੋਂ ਆਦਮਪੁਰ ਵੱਲ ਨੂੰ ਜਿਹੜਾ ਰੂਟ ਲੈਣਾ ਪੈਂਦਾ ਹੈ ਔਰ ਨੇੜੇ ਤੇੜੇ ਏਅਰ ਬੇਸ ਵੀ ਹੈ, ਤਾਂ ਹੋ ਸਕਦਾ ਹੈ ਮਿਲਟਰੀ ਬੇਸ ਨੂੰ ਟਾਰਗੇਟ ਕੀਤਾ ਜਾਂਦਾ ਹੋਵੇ, ਪਰ ਉਹਦੇ ਨਾਲ ਜਦੋਂ ਮਿਸ ਹੁੰਦਾ ਇਸ ਤਰੀਕੇ ਸਿਵਿਲੀਅਨਸ ਦੇ ਉੱਤੇ ਬਹੁਤ ਖਤਰਾ ਬਣ ਜਾਂਦਾ। ਤੁਸੀਂ ਉਹ ਦੇਖੋ ਜਿਹੜੇ ਇੱਧਰ ਦਿਖਾਈ ਵਿੱਚ ਤਸਵੀਰਾਂ ਨਾਲ ਦੀ ਨਾਲ। ਬਾਈ, ਇਹ ਕਰਦੇ ਕੀ ਪਏ ਆ? ਇਹ ਦੇਖਦੇ ਕੋਈ ਮਲਬਾ ਲੱਭ ਜਵੇ।
ਹਾਂਜੀ ਹਾਂਜੀ ਹਾਂਜੀ, ਮਲਬਾ ਲੱਭਿਆ ਜੀ।
ਆ ਤੁਸੀਂ ਪਹਿਲਾਂ ਗੱਲ ਕਰ ਲਈ ਹੈ, ਇਹ ਹੁਣ ਸਾਰੇ ਮਲਬਾ ਲੱਭਦੇ ਪਏ ਆ ਜੀ।
ਹਾਂਜੀ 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 ਹਾਂਜੀ।
ਤੇ ਕੁਝ ਮਿਲਿਆ, ਹੋਰ ਕੁਝ ਮਿਲਿਆ?
ਪਹਿਲਾਂ ਤਾਂ ਲੱਭ ਕੇ ਲੈ ਗਏ ਬਾਜੀ, ਕਿਹੜੇ ਕਿਹੜੇ ਬੰਦੇ ਲੱਭਦਾ ਲੈ ਗਏ ਪਿੰਡਾਂ ਨੂੰ, ਆਹ ਹੁਣ ਦੇਖਦੇ ਲੱਭਦੇ। ਹਾਂਜੀ, ਨਿਸ਼ਾਨੀ ਰੱਖਾਂਗੇ।
ਫਿਰ ਇਹਦਾ ਕੀ ਕਰੂੰਗੇ? ਨਿਸ਼ਾਨੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਉਂਗੇ ਕਿ ਇਹਦਾ ਧਮਾਕਾ ਹੋਇਆ ਸੀ।
ਹਾਂ, ਪਾਕਿਸਤਾਨ ਦਾ ਮਾਲ ਇੱਧਰ ਆਇਆ।
ਪਰ ਪਾਕਿਸਤਾਨ ਨੂੰ ਇਹ ਮਾਲ ਭੇਜਿਆ ਮਹਿੰਗਾ ਪੈਣਾ ਨਾ।
ਹਾਂ, ਮਹਿੰਗਾ ਪਿਆ, ਉਧਰ ਤਬਾਹੀ ਉਡਾਈ ਜਾਂਦੇ ਸੀ ਆਪਣੇ ਬੰਦੇ ਜਾ ਕੇ।
ਅੱਛਾ, ਵੈਸੇ ਜਿਹੜੇ ਆਮ ਬਸ਼ਿੰਦੇ ਆ ਉਹ ਜੰਗ ਤਾਂ ਨਹੀਂ ਚਾਹੁੰਦੇ ਨਾ, ਕਿਉਂਕਿ ਬੰਦੇ ਉਧਰ ਮਰਨ ਚਾਹੇ ਇੱਧਰ ਮਰਨ, ਨੁਕਸਾਨ ਤਾਂ ਇਨਸਾਨੀਅਤ ਦਾ ਹੀ ਹੈ ਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ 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 ਹਾਂਜੀ, ਸਾਰੇ ਪੰਜਾਬੀ। ਹਾਂਜੀ ਹਾਂਜੀ ਹਾਂਜੀ, ਗਰੀਬ ਦਾ ਨੁਕਸਾਨ ਆ। ਹਾਂਜੀ
ਜਿਹੜੇ ਬੰਦੇ ਜੰਗ ਲਵਾਉਂਦੇ ਉਹ ਤਾਂ ਆਪ ਤਾਂ ਪ੍ਰੋਟੈਕਟਡ ਬੈਠੇ ਨੇ, ਔਰ ਫਿਰ ਸਾਨੂੰ ਕਹਿ ਦਿੰਦੇ ਆ ਕਿ ਜੀ ਤੁਸੀਂ ਆਪਣਾ ਬਚਾਅ ਕਰੋ, ਸਾਡੇ ਲਈ ਕਿਹੜੇ ਬੰਕਰ ਬਣਾਏ ਹੋਏ ਆ, ਹਨਾ।
ਹਾਂਜੀ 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 ਹਾਂ
ਜੇ ਘਰ ਤੇ ਵੀ misail ਡਿੱਗਦੀ ਆ, ਘਰ ਦੇ ਅੰਦਰ ਵੀ ਅਸੀਂ ਰਹਿੰਦੇ, ਹਾਲਾਂਕਿ ਅਸੀਂ ਸਾਰੀਆਂ ਐਡਵਾਈਜ਼ਰੀਆਂ ਮੰਨਾਂਗੇ, ਅਸੀਂ ਘਬਰਾਵਾਂਗੇ ਨਹੀਂ, ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਪਰ ਜੇ ਘਰ ਦੇ ਉੱਤੇ misail ਡਿੱਗਦੀ ਆ ਫਿਰ ਆਪਣਾ ਬਚਾਅ ਕਿਵੇਂ ਕਰਨਾ?
ਭਾਈ ਨੁਕਸਾਨ ਹੀ ਆ, ਮੁੜ ਕੇ ਆਪਣਾ ਆਪਣੇ ਨੁਕਸਾਨ ਹੋਣਾ ਜੀ, ਉਹਨਾਂ ਦੇ ਕੁਛ ਨਹੀਂ ਹੋਣਾ।
ਹਮਲਾ ਕਰਨਾ ਉਹਨਾਂ ਦਾ ਕੀ ਜਾਣਾ।
ਜੀ, ਜਿਨ੍ਹਾਂ ਨੇ ਹਮਲਾ ਕਰਨਾ ਉਹਨਾਂ ਨੇ ਦੇਖ ਕੇ ਥੋੜੇ ਕਰਨਾ ਕਿ ਮੂਹਰੇ ਬੰਦੇ ਰਹਿੰਦੇ ਆ।
ਇੱਥੇ ਕੋਈ ਸੇਫਟੀ ਨਹੀਂ ਹੈਗੀ ਕੋਈ। ਆ ਦੇਖੋ, ਇੱਥੇ ਡਿੱਗਿਆ, ਇੱਥੇ ਕੋਈ ਹੈ ਥੋੜੀ ਆ। ਰਾਤ ਨੂੰ ਇਹ 10-15 ਕਿਲੋਮੀਟਰ ਦੂਰ ਤੱਕ ਦਾ ਧਮਾਕਾ ਗਿਆ।
ਅੱਛਾ ਜੀ।
10-15 ਕਿਲੋਮੀਟਰ ਦੂਰ ਫਗਵਾੜਾ ਸ਼ਹਿਰ ਹਾਂਜੀ, ਸੁਣਾਈ ਦਿੱਤਾ।
ਫਗਵਾੜੇ ਤੱਕ ਸੁਣਾਈ ਦਿੱਤਾ? ਜੀ।
ਰਾਤ ਦੇ 2:30 ਵਜੇ ਦੀ ਗੱਲ ਹੈ ਇਹ। 2:30, 2:45 ਦੇ ਵੱਲ।
2:29 ਮਿੰਟ ਤੇ 29 ਮਿੰਟ ਤੇ, 2:29 ਮਿੰਟ ਤੇ ਸਾਇਰਨ ਵੱਜੇ, 2:30 ਵਜੇ ਪੂਰੀ ਲਾਈਟ ਚਲੇ ਗਈ।
2:40 ਮਿੰਟ ਦੀ ਗੱਲ। ਜੀ, ਜਲੰਧਰ ਦੀ ਕਿਹੜੀ ਜਗ੍ਹਾ? ਜੀ ਸਰ।
ਜਲੰਧਰ ਵੀ ਆਪਣੇ ਇੰਸਟੀਚਿਊਟ ਦੇ ਕੋਲ ਹੋਇਆ।
ਹੁਣ ਵੀ ਇੱਕ ਪਿੰਡ ਵਿੱਚ ਸਵੇਰੇ ਦੱਸਦੇ ਕਿ 8 ਵਜੇ ਦੇ ਆਸ-ਪਾਸ ਧਮਾਕਾ ਹੋਇਆ।
ਇਹ ਤੇ ਹੁਣ ਚੱਲਦਾ, ਹੁਣ ਤਾਂ ਜੰਗ ਛਿੜ ਗਈ ਆ, ਹੁਣ ਪਤਾ ਨਹੀਂ ਕਿੱਥੇ ਤੱਕ ਜਾਣੀ ਆ।
ਜੰਗ ਵਿਕਰਾਲ ਰੂਪ ਲਊਗੀ ਤਾਂ ਲੋਕਾਂ ਦਾ ਨੁਕਸਾਨ ਹੋਣਾ।
ਨੁਕਸਾਨ ਨੁਕਸਾਨ ਲੋਕਾਂ ਦਾ ਹੀ ਆ।
ਆ ਕੀ ਹੈ ਜੀ?
ਬੰਬ ਦਾ ਹੀ ਹੈ ਜੀ।
ਇਹ ਵੀ ਪਾਕਿਸਤਾਨ ਦਾ ਮਾਲ ਹੈ ਇਹ ਪਾਕਿਸਤਾਨ
ਇਹ ਪਾਕਿਸਤਾਨ ਨੂੰ ਬਸ ਇਹ ਮਹਿੰਗਾ ਪੈਣਾ ਬਹੁਤ, ਪਰ ਆਪਣੇ
ਕਿਉਂਕਿ ਦੇਖੋ, ਹਾਲੇ ਤਾਂ ਪੰਜਾਬ ਇਹੀ ਬੇਨਤੀਆਂ ਕਰਦਾ ਪਿਆ ਕਿ ਵੀ ਜੰਗ ਨਾ ਹੋਵੇ, ਅਮਨ ਅਮਾਨ ਰਵੇ। ਫਿਰ ਜੇ ਜ਼ਿਆਦਾ ਛੇੜੂਗੇ, ਜੇ ਪੰਜਾਬ ਵੀ ਉੱਠ ਕੇ ਖੜਾ ਹੋ ਗਿਆ, ਫਿਰ ਸਾਂਭਣਾ ਔਖਾ ਹੋ ਜਾਣਾ।
ਹੋ ਜਾਣਾ। ਪੰਜਾਬ ਪਹਿਲਾਂ ਪੰਜਾਬ ਤੇ ਹੀ ਆਣਾ। ਪੰਜਾਬੀ ਤੁਹਾਨੂੰ ਪਤਾ ਹਰ ਗੱਲ ਤੇ ਪੰਜਾਬੀ ਅੱਗੇ ਰਹੇ ਆ।
ਤਾਂ ਹੀ ਤਾਂ ਪੰਜਾਬ ਨੂੰ ਮੋਹਰੇ ਕੀਤਾ।
ਪੰਜਾਬ ਨੂੰ ਮੋਹਰੇ ਕੀਤਾ।
ਜੀ ਜੀ
ਪੰਜਾਬੀਆਂ ਨੇ ਛੱਡਣਾ ਥੋੜੀ ਫਿਰ, ਜੇ ਪੰਜਾਬੀ ਆਪਣੀ ਆਈ ਤੇ ਆ ਗਏ।
ਪੰਜਾਬੀ ਸਭ ਤੋਂ ਵੱਧ ਕੁਰਬਾਨੀ ਦੇ ਸਕਦੇ ਦੇਸ਼ ਆਜ਼ਾਦ ਕਰਾਉਣ ਨੂੰ, ਤਾਂ ਆਪਣੀ ਸੇਫਟੀ ਲਈ ਵੀ ਪੰਜਾਬੀ ਅੱਗੇ ਆ ਸਕਦੇ ਆ।
ਪੰਜਾਬ ਨੂੰ ਕੀਤਾ ਤਾਂ ਆਏ ਆ ਜੀ ਮੋਹਰੇ, ਇਸੇ ਗੱਲ ਨੂੰ ਤਾਂ ਕੀਤਾ ਵੀ ਪਤਾ ਪੰਜਾਬ 'ਚ ਜਾਣ ਆ ਜੀ, ਹਿੰਮਤ ਆ ਤਾਂ ਹੀ ਕਰਕੇ ਜੀ।
ਅੱਛਾ, ਜਿਹੜੇ ਅਦਰ ਸਟੇਟਸ 'ਚ ਬੈਠ ਕੇ ਲਲਕਾਰੇ ਮਾਰੀ ਜਾਂਦੇ, ਲੱਡੂ ਵੰਡੀ ਜਾਂਦੇ, ਉਹਨਾਂ ਨੂੰ ਆਹ ਵੀ ਤਸਵੀਰਾਂ ਦੇਖਣੀ ਚਾਹੀਦੀਆਂ।
ਵਾਹਗਾ ਬਾਰਡਰ ਤੇ ਆਉਣ ਇੱਥੇ, ਵਾਹਗਾ ਬਾਰਡਰ ਨੇੜੇ ਲੱਗਦਾ, ਪੰਜਾਬ ਚ ਆਉਣ ਇੱਥੇ, ਪੰਜਾਬ ਚ ਆਪਣਾ 24 ਘੰਟੇ ਇੱਥੇ ਰਹਿਣ, ਪਹਿਰਾ ਦੇਣ ਇੱਥੇ, ਪਹਿਰਾ ਦੇਣ ਆ ਕੇ।
ਪਹਿਰਾ ਦੇਣ ਇੱਥੇ।
ਪੰਜਾਬ ਦੇ ਨੇੜਲੇ ਆ ਸਟੇਟਾਂ ਚ, ਕਰਤਾਰਪੁਰ ਲਾ ਲਓ, ਕਪੂਰਥਲਾ ਲਾ ਲਓ, ਜਲੰਧਰ, ਤੇ ਸਾਰੇ ਨਜ਼ਦੀਕੀ ਇੱਥੇ ਆਉਣ। ਉਹ ਦਿੱਲੀ ਬੈਠ ਕੇ, ਦਿੱਲੀ ਥੋੜੀ ਹੋ ਰਿਹਾ ਕੁਛ, pahgwara ਹੀ ਹੋ ਰਿਹਾ।
ਭੁਗਤਣਾ ਤਾਂ ਪੰਜਾਬੀਆਂ ਨੂੰ ਪੈਂਦਾ।
ਪੰਜਾਬੀਆਂ ਨੂੰ ਪੈ ਰਿਹਾ ਭੁਗਤਣਾ, ਪੰਜਾਬੀਆਂ ਨੂੰ ਪੈਂਦਾ।
ਹੋਰ ਤਾਂ ਕਿਤੇ ਹੈ ਹੀ ਨਹੀਂ ਜੀ, ਆਹੀ ਆ ਕਪੂਰਥਲਾ, ਜਲੰਧਰ।
ਹਰੇਕ ਵਾਰੀ ਕੋਈ ਵੀ ਚੀਜ਼ ਪੰਜਾਬੀਆਂ ਨੂੰ। ਹੁਣ ਦੇਖੋ ਹਰਿਆਣੇ ਦਾ ਪਾਣੀ ਦਾ ਮਸਲਾ, ਉਹ ਪੰਜਾਬੀਆਂ ਨੂੰ, ਹਰੇਕ ਜਗ੍ਹਾ ਪੰਜਾਬੀ ਅੱਗੇ, ਪੰਜਾਬੀ ਸਾਰਾ ਪੰਜਾਬੀਆਂ ਦਾ ਹੀ ਆ ਜੀ, ਪੰਜਾਬੀ ਅੱਗੇ ਕਰ ਦਿੰਦੇ ਸਾਰੀ ਜਗ੍ਹਾ।
ਹੜ੍ਹ ਆਉਂਦਾ ਤਾਂ ਪੰਜਾਬੀ ਮਰਦੇ ਆ, ਸਰਦੀ ਆਵੇ ਠਰੇ ਪੰਜਾਬੀ, ਗਰਮੀ ਆਵੇ ਸੜੇ ਪੰਜਾਬੀ।
ਹਾਂਜੀ, ਗਰਮੀ ਆ ਸਾਡੇ ਪੰਜਾਬੀ ਇਹ
ਬਾਰਡਰ ਦੀ ਗੱਲ ਆ ਗਈ ਤਾਂ ਹੁਣ ਪੰਜਾਬ, ਹੁਣ ਬਾਰਡਰ ਦੀ ਗੱਲ ਆ ਗਈ ਤਾਂ ਹੁਣ ਪੰਜਾਬੀ ਮੋਹਰੇ ਆ।
ਹਾਂਜੀ, ਹੁਣ ਲੜੇ ਪੰਜਾਬੀ ਹਨਾ, ਠਰੇ ਸੜੇ ਲੜੇ ਪੰਜਾਬੀ,
ਬਸ
ਪੰਜਾਬੀ ਆ ਐਂਡ 'ਚ।
ਫਿਰ ਮਰੇ ਵੀ ਪੰਜਾਬੀ ਤੁਹਾਡੇ ਲਈ। ਫਿਰ ਤੁਸੀਂ ਕਹਿੰਦੇ ਆ ਕਿ ਪੰਜਾਬ ਨੇ ਕੀਤਾ ਕੀ ਆ?
ਪੰਜਾਬੀ ਆ। ਪੰਜਾਬ 'ਚ ਦੇਖੋ ਕਿੰਨੇ ਸੂਝਵਾਨਾਂ ਨੇ ਕੁਰਬਾਨੀਆਂ ਦਿੱਤੀਆਂ, ਸਾਰੇ ਪੰਜਾਬ 'ਚੋਂ ਹੀ ਹੋਏ ਆ, ਕਿਤੇ ਹੋਰ ਸਟੇਟਾਂ ਦੇ ਦੱਸ ਦਿਓ ਕਿਹੜੇ ਹੈਗੇ।
ਹਾਂ ਹਾਂ,
ਹੁਣ ਵੀ ਸਪੋਰਟ ਕਰ ਰਹੇ ਆ, ਚਲੋ ਠੀਕ ਆ, ਹੋ ਰਿਹਾ ਵਾ, ਫਿਰ ਵੀ ਸਪੋਰਟ ਕਰ ਰਹੇ ਆ। ਪਰ ਹਾਂ, ਜਿੱਥੇ ਤੱਕ ਉੱਥੇ ਬਾਰਡਰ ਤੱਕ ਹੀ ਰਹੇ ਤਾਂ ਜ਼ਿਆਦਾ ਵਧੀਆ ਆ।
ਨਹੀਂ, ਅਸਲ 'ਚ ਗੱਲ ਪਤਾ ਕੀ ਵੀਰੇ, ਆ ਜਿਹੜੀਆਂ ਮਿਸਾਈਲਾਂ ਇਹ ਤਾਂ ਘੱਟ ਆ, ਜਿਹੜੀ ਨੈਸ਼ਨਲ ਮੀਡੀਆ ਮੂੰਹ ਚੋਂ ਗੋਲੇ ਸਿੱਟਦਾ ਨਾ ਉਹ ਜ਼ਿਆਦਾ, ਕਿਉਂਕਿ ਪ੍ਰੋਵੋਕੇਸ਼ਨ ਆ,
ਉਹ ਹਿੰਦੀ ਉਹ ਹੋਰ ਜਨਤਾ 'ਚ ਕੀ ਕਹਿੰਦੇ ਹੁੰਦੇ ਆ, ਦਹਿਸ਼ਤ, ਹਾਂ ਦਹਿਸ਼ਤ ਦਾ ਮਾਹੌਲ ਬਣਾ ਰਿਹਾ ਬਹੁਤ ਜ਼ਿਆਦਾ।
ਪ੍ਰੋਵੋਕੇਸ਼ਨ।
ਇਹ ਤਾਂ ਚਲੋ ਮਿਸਾਈਲਾਂ ਆ ਰਹੀਆਂ ਰਾਤ ਨੂੰ, ਇਹ ਚਲੋ ਆਪਣੇ ਲੱਗੇ ਹੋਏ ਜਵਾਨ ਉਹ ਖਤਮ ਕਰੀ ਜਾਂਦੇ ਆ ਹਵਾ 'ਚ, ਪਰ ਉਹ ਜਿਹੜੀ ਆ ਮੀਡੀਆ ਦੇ ਵਿੱਚ ਕਾਫੀ ਹਿੰਦੀ ਚੈਨਲ ਉਹ ਕਰ ਰਿਹਾ, ਉਹ ਬਹੁਤ ਦਹਿਸ਼ਤ ਡਰਾਊ ਮਾਹੌਲ ਬਣਾ ਰਿਹਾ ਬਹੁਤ।
ਜੀ ਜੀ ਦੇਖੋ, ਫੌਜ ਤੇ ਸਾਨੂੰ ਮਾਣ ਹੈ, ਸਾਡੇ ਸੂਰਮੇ ਆ, ਪਰ ਇੱਕ ਗੱਲ ਹੋਰ, ਜੇ ਪਾਕਿਸਤਾਨ ਤੱਕ ਵੀਡੀਓ ਜਾ ਰਹੀ ਹੈ, ਹਾਲਾਂਕਿ ਸਾਡੀ ਭਾਰਤ ਸਰਕਾਰ ਨੇ 8000 ਦੇ ਲਗਭਗ ਪਾਕਿਸਤਾਨ ਦੇ YouTube channel ਜਿਹੜੇ ਉਹ ਬੰਦ ਕਰ ਦਿੱਤੇ ਆ। ਜੇ ਸਾਡੀ ਵੀਡੀਓ ਜਾ ਰਹੀ ਆ ਤਾਂ ਤੁਸੀਂ ਦੇਖੋ, ਇੱਥੇ ਧਮਾਕਾ ਹੋਇਆ। ਜੇ ਕੋਈ ਹੋਰ ਸਟੇਟ ਹੁੰਦੀ, ਬੰਦਿਆਂ ਨੇ ਪਿੰਡ ਛੱਡ ਕੇ ਚੱਲ ਜਾਣਾ ਸੀ। ਲੋਕ ਤਾਂ ਦੂਰੋਂ ਦੂਰੋਂ ਦੇਖਣ ਆ ਰਹੇ ਕਿ ਹੈ ਕੀ ਚੀਜ਼ ਸੀ।
ਆ ਰਹੇ ਆ ਇੱਥੇ ਦੇਖਣ ਲੋਕੀ।
ਵੀ ਸ਼ੈ ਕੀ ਸੀ?
ਕਿ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ ਕੁਝ। ਲੋਕੀ ਆਪ ਦੇਖਣ ਆ ਰਹੇ ਆ ਦੂਰੋਂ ਤੋਂ, 15-20 ਕਿਲੋਮੀਟਰ ਤੋਂ ਲੋਕੀ ਪੰਜਾਬੀ ਇੱਥੇ। ਥੋੜੀ ਦੇਰ ਤੱਕ ਦੇਖਿਓ ਲੋਕਾਂ ਦੇ ਇੱਥੇ ਕਿੱਦਾਂ ਹੋ ਜਾਣਾ। ਸਵੇਰ ਦਾ ਦੇਖੋ ਮੇਲਾ ਹੀ ਲੱਗਾ ਹੋਇਆ ਇੱਥੇ।
ਡਰ ਨਹੀਂ ਹੈ ਲੋਕਾਂ 'ਚ?
ਡਰ ਨਹੀਂ।
ਪੰਜਾਬੀ ਨਹੀਂ ਡਰਦੇ।
ਪੰਜਾਬੀ ਆ, ਅੱਗੇ ਨਹੀਂ ਡਰਿਆ ਤੇ ਹੁਣ ਕਿੱਥੇ ਡਰਨਾ?
ਪੰਜਾਬੀ ਕਹਿੰਦਾ ਕੋਈ ਨਹੀਂ, ਦੇਖ ਲਾਂਗੇ।
ਪੰਜਾਬੀ ਦੇਖ ਲੈ, ਬਿਲਕੁਲ ਜੀ, ਇਦਾਂ ਹੀ ਆ।
ਇਹ ਦੇਖ, ਨੌਜਵਾਨ ਦਿਖਾਓ, ਭਰਾਵਾਂ ਦੇ ਨਾਂ ਜਿਨ੍ਹਾਂ ਨੇ ਬਾਹਾਂ ਤੇ ਖਣਵਾਏ ਆ, ਉਹ ਕਿੱਥੇ ਡਰਦੇ ਆ। ਚਲੋ, ਇਹ ਦੇਸ਼ ਭਗਤੀ, ਪੰਜਾਬ ਨੂੰ ਪਿਆਰ ਕਰਦੇ, ਪੰਜਾਬ ਦੀ ਮਿੱਟੀ ਨੂੰ ਪਿਆਰ ਕਰਦੇ ਆ, ਦੇਸ਼ ਨੂੰ ਪਿਆਰ ਕਰਦੇ ਆ ਔਰ ਅਮਨ ਅਮਾਨ ਦੀ ਸਥਿਤੀ ਚਾਹੀਦੀ। ਮੈਂ ਫਿਰ ਤੋਂ ਉਹੀ ਗੱਲ ਕਹਿਣੀ ਚਾਹੁੰਦਾ ਜਿਹੜੀ ਪਹਿਲਾਂ ਕਹੀ ਸੀ ਕਿ ਲੋਹੇ ਦਾ ਸਵਾਦ ਘੋੜੇ ਨੂੰ ਪਤਾ ਹੁੰਦਾ, ਔਰ ਪੰਜਾਬ ਲਈ ਤਾਂ ਉਹੀ ਗੱਲ ਹੈ ਕਿ ਅੰਬ ਖਾਣ ਨੂੰ ਬਾਂਦਰੀ ਤੇ ਡਾਂਗਾ ਖਾਣ ਨੂੰ ਰਿੱਛ ਜੀ।
ਵੀਡੀਓ ਇੱਕ ਜੀ ਆ ਦੇਖੋਗੇ ਤਾਂ 2 ਸੈਕਿੰਡ ਦੇ ਵਿੱਚ ਆ ਜਾਂਦਾ।
ਦਿਖਾਓ, ਦਿਖਾਓ, ਵੀਡੀਓ ਇਹਨਾਂ ਕੋਲ ਹੈਗੀ ਆ, ਵੀਰਾਂ ਕੋਲ।
ਇਹ
ਲੈ ਲੈ ਆ ਵੀ ਦਿਖਾ ਆ ਪੰਜਾਬ, ਇਹ ਪੰਜਾਬ ਨੂੰ ਚਾਹਣ ਵਾਲੇ ਆ।
ਹਾਂਜੀ ਹਾਂਜੀ।
ਬੱਚੇ ਬੱਚੇ ਦੇ ਦਿਲ 'ਚ ਪੰਜਾਬ ਵਸਦਾ। ਦਿਖਾ ਦੇ ਵੀਰ ਛੇਤੀ ਵੀਡੀਓ, ਕਿਉਂਕਿ ਲਾਈਵ ਚੱਲ ਰਿਹਾ ਆ। ਆ ਦਿਖਾ ਦਿਓ ਜੀ।
ਲਾਈਟ ਵਧਾਓ।
ਲਾਈਟ ਵਧਾ ਛੋਟੇ ਵੀਰ।
ਪਿੰਡ ਦਾ ਹੀ ਆਈ ਬੋਲਦਾ ਪਿਆ ਵਿੱਚ। ਉਹ ਹਲੇ ਦੇਖ ਲਓ, ਇੱਥੋਂ 3 ਕਿਲੋਮੀਟਰ ਹੋਣਾ ਜਗਜੀਤਪੁਰ, ਤੇ ਉੱਥੋਂ ਆਂਦੇ ਆਉਂਦੇ ਵੀਡੀਓ ਬਣਦੀ, ਨਾਲ ਹੀ ਆ ਕੇ ਜੜਾ ਮਤਾ ਨਹੀਂ ਖੜਾਕਾ ਹੁੰਦਾ ਜੀ ਕਦੇ।
ਅੱਛਾ, ਉਹ ਮੁੰਡਾ ਜਾਗਦਾ ਹੀ ਸੀ?
ਹਾਂਜੀ ਹਾਂਜੀ, ਰਾਤ ਨੂੰ ਜਾਗਦਾ ਹੀ ਸੀਗਾ।
ਠੀਕ ਹੈ।
ਆਹ ਦੇਖ ਸਕਦੇ ਹੋ ਜੀ ਵੀਡੀਓ।
ਜੀ, ਤਾਂ ਇਹ ਜਿਹੜੀ ਲਾਈਵ ਕਹਿੰਦੇ ਵੀਰ ਨੇ ਵੀਡੀਓ ਵੀ ਬਣਾਈ ਆ, ਤੇ ਤੁਸੀਂ ਦੇਖੋ ਇਹ ਜਿਹੜੀ ਮਿੱਟੀ ਬਹੁਤ ਸਖਤ ਹੈ, ਜਿਹੜੀ ਹਿਲਦੀ ਨਹੀਂ ਹੈ ਕਹੀ ਮਾਰਨ ਤੇ ਵੀ। ਉਹ ਦੇਖੋ ਤੁਸੀਂ ਵੀ ਪੰਜ ਬਈ 50-50 ਫੁੱਟ ਤੱਕ ਦੂਰ ਜਾ ਕੇ ਮਿੱਟੀ ਜਿਹੜੀ ਹੈ ਉਹ ਪੱਥਰ ਬਣ ਬਣ ਕੇ ਡਿੱਗੀ ਹੈ। ਔਰ ਮੌਕੇ ਤੇ ਲੀਡਰ ਸਾਹਿਬਾਨ ਨੇ, ਤਾਂ MLA Dhaliwal ਸਾਹਿਬ ਮੌਜੂਦ ਨੇ ਫਗਵਾੜੇ ਤੋਂ, ਔਰ ਜਿਹੜੇ ਵਿਜ਼ਨਰੀ ਲੀਡਰਸ ਹੁੰਦੇ ਨੇ ਉਹੀ ਇਹੋ ਜਿਹੇ ਮੌਕਿਆਂ ਤੇ ਪਹੁੰਚਦੇ ਆ। ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਹਾਲਾਤ ਹੈ ਤਾਂ ਤਣਾਅ ਵਾਲੇ, ਲੇਕਿਨ ਪੰਜਾਬੀਆਂ ਤੁਸੀਂ ਜੋਸ਼ ਦੇਖ ਸਕਦੇ ਹੋ।
ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਕੱਲ੍ਹ ਸਾਰੇ ਲੋਕੀ ਜਿਹੜੇ ਹੈਗੇ ਨੇ ਦੁਨੀਆ ਦੇ ਹਰ ਕਾਰਨਰ ਦੇ ਨਾਲ ਇਨ ਟੱਚ ਰਹਿੰਦੇ ਹੈਗੇ ਨੇ। ਤੇ ਅੱਜ ਦੇ ਸਮੇਂ ਵਿੱਚ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਦਿਨਾਂ ਤੋਂ, ਜਦੋਂ ਤੋਂ ਪਹਿਲਗਾਮ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ ਸੀ, ਉਦੋਂ ਤੋਂ ਜਿਹੜਾ ਦੋਨੇ ਦੇਸ਼ਾਂ ਦੇ ਵਿੱਚ ਜਿਹੜਾ ਮਾਹੌਲ ਹੈਗਾ ਤਣਾਅਪੂਰਨ ਹੈਗਾ। ਔਰ ਆਪਾਂ ਸਾਰੇ ਜਾਣਦੇ ਕਿ ਸਾਡੇ ਦੇਸ਼ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਮਿਲੀਟੈਂਟ ਕੈਂਪ ਸੀਗੇ, ਉਹਨਾਂ ਤੇ ਜਾ ਕੇ ਅਟੈਕ ਕਰਕੇ, ਨੌ ਜਗ੍ਹਾ ਤੇ ਅਟੈਕ ਕਰਕੇ ਉਹਨਾਂ ਨੂੰ ਧਵਸਤ ਕੀਤਾ ਹੈਗਾ। ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਜਿਹੜੇ ਰਿਟੇਲੀਏਟ ਕੀਤਾ ਔਰ ਪਰਸੋਂ ਜਿਹੜਾ ਹੈਗਾ ਤਕਰੀਬਨ 12 ਸਿਟੀਜ਼ ਤਾਂ ਸਾਡੇ pahgwara ਦੇ ਜਿੰਨੇ ਵੀ ਆਪਣੇ ਪੰਜਾਬ ਦੇ ਜਿਹੜੀਆਂ 12 ਸਿਟੀ ਸੀਗੇ, ਉਹਨਾਂ ਵਿੱਚ misail attack ਹੋਏ ਨੇ। ਇਸ ਕਰਕੇ ਕੱਲ ਸ਼ਾਮ ਨੂੰ ਲੱਗਦਾ ਸੀ, ਮੇਰੀ ਡੀਸੀ ਸਾਹਿਬ ਨਾਲ ਗੱਲ ਵੀ ਹੋਈ ਸੀ ਤਾਂ ਕੱਲ ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਅੱਜ ਕੋਈ ਅਲਰਟ ਨਹੀਂ ਹੈਗਾ, ਕੋਈ ਇਸ ਤਰ੍ਹਾਂ ਨਹੀਂ ਹੈਗਾ। ਪਰ ਇਹ ਬਾਹਰ ਇਹ ਜਿਹੜੀ ਸਿਚੁਏਸ਼ਨ ਇਹ ਹੈਗੀ ਹੈ, ਇਹਦੇ ਵਿੱਚ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਸਿਚੁਏਸ਼ਨ ਖਰਾਬ ਹੋ ਜਾਣੀ ਹੈਗੀ ਹੈ। ਤਾਂ ਇਸ ਕਰਕੇ ਅੱਜ ਜਿਹੜਾ ਆਪਾਂ ਦੇਖਦੇ ਹਾਂ ਕਿ ਜਿਹੜਾ ਇਹਦੇ ਵਿੱਚ ਸਾਡਾ ਪ੍ਰੇਮਪੁਰ ਜਿਹੜਾ ਪਿੰਡ ਹੈਗਾ, ਉਹਦਾ ਰਕਬਾ ਹੈਗਾ ਇਹ ਔਰ ਇਹ ਦੇਖਣ ਨੂੰ ਤੁਸੀਂ ਦੇਖਿਆ ਹੈਗਾ ਕਿੱਡਾ ਵੱਡਾ ਡੂੰਘਾ ਪੈ ਟੋਆ ਪੈ ਗਿਆ ਜਾਂ misail, ਮੇਰੇ ਖਿਆਲ misail ਹੀ ਹੋਏਗੀ ਕੋਈ ਜਿਹੜੀ ਕਿ ਇੱਥੇ ਆ ਸਕੇ।
ਜੀ। ਇਹ ਗੱਲ ਹਜੇ ਤੱਕ ਸਪਸ਼ਟ ਨਹੀਂ ਹੋਈ ਜੀ।
ਹਾਂ, ਇਹ ਕਿਉਂਕਿ ਇਹ ਤਾਂ ਆਰਮੀ ਅਥਾਰਟੀਜ਼ ਕਰ ਸਕਦੀ ਹੈ, ਐਡਮਿਨਿਸਟ੍ਰੇਸ਼ਨ ਕਰ ਸਕਦੀ ਹੈ, ਜਿਨ੍ਹਾਂ ਨੇ ਮੌਕੇ ਤੇ ਦੇਖਿਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੇ ਆਪਣੇ ਟੈਕਨੀਕਲੀ ਬੈਕਗ੍ਰਾਉਂਡ ਨਹੀਂ ਹੈਗੀ, ਆਪਾਂ ਨਹੀਂ ਦੱਸ ਸਕਦੇ ਕਿ misail ਸੀ ਜਾਂ ਕੀ ਸੀਗਾ ਜਾਂ misail ਕਿਸ ਤਰ੍ਹਾਂ ਇੱਥੇ ਆ ਗਈ ਹੈਗੀ। ਇਸ ਕਰਕੇ ਪਰ ਆਪਾਂ ਦੇਖਣ ਨੂੰ ਦੇਖਿਆ ਕਿ ਬਹੁਤ ਵੱਡਾ ਉਹਨੇ ਟੋਆ ਪਾਇਆ ਹੈਗਾ, ਨਾਲ ਹੀ ਜਿਹੜਾ ਮਿੱਟੀ ਦੇ ਜਿਹੜੇ ਛੋਟੇ ਛੋਟੇ ਡਲੇ ਹੈਗੇ ਨੇ, ਉਹ ਬੜੀ ਦੂਰ ਤੱਕ ਜਿਹੜੇ 5-5 6-600 ਮੀਟਰ ਦੂਰ ਚੱਕ ਕੇ ਮਾਰੇ ਗਏ ਨੇ। ਤਾਂ ਇਸ ਕਰਕੇ ਇਹ ਅਸੀਂ ਅੱਛੀ ਕਿਸਮਤ ਹੈ ਕਿ ਕਿਸੇ ਪਿੰਡ ਦੇ ਜਾਂ ਆਬਾਦੀ ਵਾਲੇ ਰਕਬੇ ਵਿੱਚ ਨਹੀਂ ਗਿਰੀ ਹੈਗੀ।
ਜੀ ਜੀ
ਤਾਂ ਇਸ ਕਰਕੇ ਬਾਕੀ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀ ਸਿਚੁਏਸ਼ਨ ਵਾਸਤੇ ਫੇਸ ਕਰਨਾ ਪਊਗਾ, ਕਿਉਂਕਿ 1971 ਤੋਂ ਬਾਅਦ ਜਿਹੜੀ ਹੈਗੀ ਆ ਆਪਾਂ ਲੜਾਈ ਕੋਈ ਦੇਖੀ ਨਹੀਂ। ਬਾਕੀ ਜਿਹੜੀ ਕਾਰਗਿਲ ਦੇ ਵਿੱਚ ਲੜਾਈ ਸੀਗੀ, ਉਹ ਜਿਹੜੀ ਬਾਰਡਰ ਤੇ ਜ਼ਿਆਦਾ ਰਹੀ ਹੈਗੀ ਨੇ।
ਜੀ ਜੀ ਜੀ
ਉਸ ਕਰਕੇ ਅੱਜ ਜਿਹੜੀ ਹੈਗੇ ਸਾਰੇ ਲੋਕ ਜਿਹੜੇ ਹੈਗੇ, ਬੱਚੇ ਹੈਗੇ ਨੇ ਜਾਂ ਜਨਰੇਸ਼ਨ ਜਿਹੜੀ ਹੈਗੀ ਆ, ਉਹਨਾਂ ਵਾਸਤੇ ਨਵੀਂ ਚੀਜ਼ ਆ। ਪਰ ਮੈਂ ਸਾਰਿਆਂ ਨੂੰ ਬੇਨਤੀ ਇੱਕੋ ਹੀ ਕਰੂੰਗਾ ਕਿ ਸਾਰਿਆਂ ਨੇ ਜਿਹੜਾ ਹੈਗਾ ਇਸ ਸਮੇਂ ਵਿੱਚ ਐਡਮਿਨਿਸਟ੍ਰੇਸ਼ਨ ਵੱਲੋਂ, ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਜੋ ਵੀ ਡਾਇਰੈਕਸ਼ਨਸ ਹੁੰਦੀਆਂ, ਸਾਨੂੰ ਫੋਲੋ ਕਰਨੀਆਂ ਚਾਹੀਦੀਆਂ, ਕਿਉਂਕਿ ਕਈ ਵਾਰੀ ਕਿਸੇ ਇਨਸਾਨ ਦੀ ਇੱਕ ਗਲਤੀ ਕਰਕੇ, ਕੋਈ ਪਿੰਡ ਦੇ ਵਿੱਚ ਇੱਕ ਬੰਦਾ ਹੈਗਾ ਰਾਤ ਨੂੰ ਲਾਈਟ ਚਲਾ ਦਿੰਦਾ ਜਾਂ ਮੋਬਾਈਲ ਚਲਾਉਂਦਾ ਹੈਗਾ, ਤਾਂ ਉਹ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੋ ਜਾਂਦਾ ਤਾਂ ਸਾਰਾ ਪਿੰਡ ਦਾ ਨੁਕਸਾਨ ਹੋ ਜਾਏਗਾ। ਤਾਂ ਇਸ ਕਰਕੇ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਨਾਲ ਸਰਕਾਰ ਦੇ ਨਾਲ ਇਕਜੁੱਟ ਰਹਿਣਾ, ਆਪਣੇ ਦੇਸ਼ ਦੇ ਨਾਲ ਇਕਜੁੱਟ ਰਹਿਣਾ ਔਰ ਫੌਜ ਦਾ ਜਿਹੜਾ ਹੈਗਾ ਸਾਨੂੰ ਹਰ ਸਮੇਂ ਉਹਦਾ ਹੌਸਲਾ ਬੁਲੰਦ ਰੱਖਣਾ ਚਾਹੀਦਾ।
ਸਰ, ਲੋਕਾਂ ਦੇ ਮਨ 'ਚ ਇੱਕ ਸਵਾਲ ਹੈ ਕਿ ਅੱਗੇ ਕੀ ਹੋਵੇਗਾ? ਕੋਈ ਤੁਹਾਡੇ ਕੋਲ ਸੂਚਨਾ ਹੋਵੇ, ਕੋਈ ਤੁਸੀਂ ਸੂਚਨਾ ਸ਼ੇਅਰ ਕਰਨਾ ਚਾਹੋ, ਕਿਉਂਕਿ ਲੋਕਾਂ ਦੇ ਮਨ 'ਚ ਡਰ ਹੈ ਕਿਤੇ ਇਹ ਜਿਹੜੀ ਜੰਗ ਚੱਲ ਰਹੀ ਹੈ, ਜੰਗ ਇੱਕ ਤਰ੍ਹਾਂ ਦੀ ਲੱਗੀ ਹੋਈ ਕਿਉਂਕਿ ਤਣਾਅਪੂਰਵਕ ਸਥਿਤੀ ਹੈ, ਇਹ ਵਿਕਰਾਲ ਰੂਪ ਤਾਂ ਨਹੀਂ ਜਮੋਰੇ ਜਾ ਕੇ ਜਿਹੜਾ ਵਿਕਰਾਲ ਰੂਪ ਤਾਂ ਨਹੀਂ ਬਣ ਜਾਏਗਾ ਜੰਗ ਦਾ?
ਦੇਖੋ, ਇਸ ਤਰ੍ਹਾਂ ਹੈ ਕਿਉਂਕਿ ਇਹ ਸਮੇਂ-ਸਮੇਂ ਸਿਰ ਆਪਾਂ ਜਾਣਦੇ ਹੈਗੇ ਕਿ ਜਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਹੈਗੇ ਨੇ ਤਾਂ ਦੁਨੀਆ ਸਾਰੀ, ਕਿਉਂਕਿ ਇਹਦੇ ਵਿੱਚ ਕੋਈ ਵੀ ਦੇਸ਼ ਜਦੋਂ ਲੜਦੇ ਹੈਗੇ ਤਾਂ ਕਈ ਵਾਰੀ ਉਹ ਬਾਕੀ ਦੇਸ਼ਾਂ ਦੇ ਇਨਵੋਲਵ ਹੁੰਦੇ ਕਰਕੇ ਵੀ ਵਰਲਡ ਵਾਰ ਸਿਸਟਮ ਤੱਕ ਚਲਿਆ ਜਾਂਦਾ, ਵੀ ਵਰਲਡ ਵਾਰ ਹੋ ਸਕਦੀ। ਤਾਂ ਇਸ ਕਰਕੇ ਜਦੋਂ ਲੜਾਈ ਕੋਈ ਦੇਸ਼ਾਂ ਦੇ ਵਿੱਚ ਚੱਲਦੀ ਹੈ ਤਾਂ ਦੇਸ਼ ਜਿਹੜੇ ਕਈ ਦੇਸ਼ ਨਿਊਟਰਲ ਜਿਹੜੇ ਹੁੰਦੇ ਆ, ਸਮਝਾਉਣ ਵਾਸਤੇ ਜਾਂ ਬਿਠਾ ਕੇ ਗੱਲ ਕਰਾਉਣ ਵਾਸਤੇ ਵੀ ਤਿਆਰ ਹੋ ਜਾਂਦੇ। ਤਾਂ ਇਸ ਕਰਕੇ ਮੇਰੇ ਖਿਆਲ ਲੜਾਈ ਤਾਂ 8-10 ਦਿਨ ਦੀ ਬਹੁਤ, 8-10 ਦਿਨ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਸਰਕਾਰਾਂ ਦਾ ਹੀ ਹੋ ਜਾਂਦਾ, ਸਰਕਾਰਾਂ ਹਿੱਲ ਜਾਂਦੀਆਂ, ਬਾਕੀ ਆਪਣੇ ਵਰਗੇ ਆਮ ਬੰਦੇ ਤਾਂ ਕੀ ਹੈਗੇ, ਉਹਨਾਂ ਦਾ ਤਾਂ ਆਪਾਂ ਗੱਲ ਕੀ ਕਰਨੀ ਹੈਗੀ।
ਨੁਕਸਾਨ ਹੋ ਜਾਂਦਾ।
ਤਾਂ ਇਸ ਕਰਕੇ ਇਹ ਨਾ ਹੋਵੇ, ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਤੇ ਬੈਠ ਕੇ ਕੋਈ ਗੱਲ ਹੋ ਸਕਦੀ, ਬੈਠ ਕੇ ਗੱਲ ਹੋ ਜਾਵੇ ਜਾਂ ਦੂਸਰੇ ਦੇਸ਼ ਕਰਦੇ ਇੰਟਰਵੀਨ ਹੋ ਗਏ ਉਹ ਕਰ ਸਕਦੇ ਨੇ, ਪਰ ਆਮ ਬੰਦੇ ਵਾਸਤੇ, ਜਿਹੜਾ ਆਮ ਸਾਡੀ ਜਨਤਾ ਹੈਗੀ, ਉਹਦੇ ਵਾਸਤੇ ਲੜਾਈ ਕੋਈ ਦੁਖਦਾਈ ਹੁੰਦੀ ਹੈ, ਨੁਕਸਾਨਦੇਹ ਹੁੰਦੀ ਹੈ।
ਪਰ ਸਰ, ਆਹ ਜਿਹੜੀ ਘਟਨਾ ਹੋਈ ਹੈ, ਸਿਚੁਏਸ਼ਨ ਹੈ, ਤੋਂ ਸਾਨੂੰ ਸਮਝਣਾ ਵੀ ਚਾਹੀਦਾ ਕਿ ਜੇਕਰ ਕੋਈ ਐਡਵਾਈਜ਼ਰੀ ਐਡਮਿਨਿਸਟ੍ਰੇਸ਼ਨ ਜਾਰੀ ਕਰਦਾ, ਸਾਨੂੰ ਉਹ 'ਤੇ ਅਮਲ ਕਰਨਾ ਚਾਹੀਦਾ, ਕਿਉਂਕਿ ਡੈਫੀਨੇਟਲੀ ਉਹਨਾਂ ਕੋਲ ਕੋਈ ਨਾ ਕੋਈ ਤਾਂ ਇਨਪੁਟ ਹੋਏਗੀ।
ਨਹੀਂ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹੈਗਾ ਕਿ ਗਵਰਨਮੈਂਟ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਂ ਕੋਈ ਇਸ ਤਰ੍ਹਾਂ ਦੀ ਅਲਰਟ ਆਉਂਦਾ ਹੈਗਾ ਤਾਂ ਸਾਨੂੰ ਫੋਲੋ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਕੋਈ ਮਾੜੀ ਜਿਹੀ ਸਾਡੀ ਇੱਕ ਬੰਦੇ ਦੀ ਗਲਤੀ ਕਰਕੇ ਜਿਹੜਾ ਹੈਗਾ ਬਹੁਤ ਵੱਡੀ ਮਾਤਰਾ ਤੇ ਬਹੁਤ ਵੱਡੀ ਕੀਮਤੀ ਜਾਨਾਂ ਦਾ ਜਿਹੜਾ ਨੁਕਸਾਨ ਹੋ ਸਕਦਾ।
ਜੀ, ਹਾਂਜੀ,
ਤਾਂ ਇਸ ਕਰਕੇ ਸਮੇਂ ਸਮੇਂ ਸਿਰ ਸਾਨੂੰ ਪ੍ਰਣ ਕਰਨਾ ਚਾਹੀਦਾ। ਔਰ ਇਹਦੇ ਵਿੱਚ ਬੇਸ਼ੱਕ ਦੇ ਅੱਜ ਜਿਹੜੇ ਬੱਚੇ ਹੈਗੇ ਨੇ, ਸਾਡੀ ਜਨਰੇਸ਼ਨ ਹੈਗੀ ਆ, ਉਹ ਸ਼ਾਇਦ ਹਰ ਗੱਲ ਨੂੰ ਲਾਈਟਲੀ ਲੈਂਦੇ ਨੇ, ਪਰ ਜਿਹਦੇ ਵਿੱਚ ਸਿਆਣੇ ਬੰਦੇ ਵੀ ਹੈਗੇ, ਜਿਹੜੇ ਬਜ਼ੁਰਗ ਹੈ, ਜਿਨ੍ਹਾਂ ਨੇ ਪੁਰਾਣਾ ਸਮਾਂ ਦੇਖਿਆ, ਤਾਂ ਇਸ ਤਰ੍ਹਾਂ ਦੀ ਕੋਈ ਆਉਂਦੀ ਤਾਂ ਸਾਨੂੰ ਖਾਸ ਕਰਕੇ ਪਿੰਡਾਂ ਦੇ ਵਿੱਚ ਪੰਚ, ਸਰਪੰਚ ਜਾਂ ਪੰਚਾਇਤ ਹੈਗੀ ਹੈ, ਸ਼ਹਿਰ ਦੇ ਵਿੱਚ MC ਸਾਹਿਬਾਨ ਹੈ, ਉਹਨਾਂ ਨੂੰ ਆਪ ਆਪਣੇ ਹਲਕੇ ਵਿੱਚ ਕਰਕੇ ਲੋਕਾਂ ਨੂੰ ਇਸ ਤਰ੍ਹਾਂ ਦਾ ਗਾਈਡ ਕਰਨਾ ਚਾਹੀਦਾ ਕਿ ਸਮੇਂ ਸਿਰ ਕੋਈ ਵੀ ਐਡਵਾਈਜ਼ਰੀ ਆਉਂਦੀ ਤਾਂ ਉਹਨੂੰ ਫੋਲੋ ਕਰਨਾ। Thank you.
ਬਹੁਤ ਸ਼ੁਕਰੀਆ ਸਰ। ਔਰ ਇਹ ਸਨ MLA Dhaliwal ਜੀ pahgwara ਤੋਂ, ਔਰ ਮੈਨੂੰ ਅੱਛਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਬਹੁਤਾ ਜ਼ਿਆਦਾ ਤਾਮਝਾਮ ਨਹੀਂ ਹੈ। MLA ਸਾਹਿਬ ਆਮ ਹੀ ਵਿਚਰ ਰਹੇ ਆ, ਕੋਈ ਬਹੁਤੀ ਸਿਕਿਉਰਿਟੀ ਨਹੀਂ ਹੈਗੀ ਕਿ ਜਿਹੜੀ ਪਾਸੇ ਝੱਕ ਚੱਕ ਕੇ ਮਾਰੀ ਜਾਂਦੀ ਹੈ। ਤਾਂ ਇਹ ਗੱਲ ਚੰਗੀ ਲੱਗੀ ਮੈਨੂੰ ਕਿ ਆ ਕੇ ਇੱਥੇ ਆਮ ਪਬਲਿਕ ਵਾਂਗ ਹੀ ਗੱਲ ਕਰੇ। ਜੀ ਭਾਜੀ, ਮਨ 'ਚ ਕੀ ਵਿਚਾਰ ਉਮੜ ਰਹੇ ਆ ਜੀ?
ਇਹ ਜਿਹੜਾ ਕੱਲ ਦਾ ਇਹ ਰਾਤ ਦਾ ਹਾਦਸਾ ਹੋਇਆ ਹੈਗਾ ਤੇ ਇਹ ਮੰਦਭਾਗਾ, ਲੇਕਿਨ ਕੀ ਆ ਵੀ ਇਹ ਤੋਂ ਬਚਣ ਵਾਸਤੇ ਸਾਨੂੰ ਆਪ ਜ਼ਿਆਦਾ ਅਵੇਅਰਨੈਸ ਹੋਣਾ ਚਾਹੀਦਾ ਕਾਰਨ ਇਹ ਵੀ ਜਿੱਦਾਂ ਬਲੈਕ ਆਊਟ ਦਾ ਪਾਸ ਕੀਤਾ ਹੋਇਆ ਵੀ ਉਹਨੂੰ ਫਾਲੋ ਕਰਨ ਲੋਕੀ।
ਜੀ। ਜੀ,
ਜਿੱਦਾਂ ਜਿਹੜਾ ਦੂਜਾ ਲੜਾਈ ਦਾ ਸਾਇਰਨ ਵੱਜਿਆ ਸੀਗਾ, ਇਹ ਇੱਕ ਲੋਕਾਂ ਨੂੰ ਸੇਧ ਦੇਣ ਵਾਸਤੇ ਆ, ਇਹ ਡਰਾਉਣ ਵਾਸਤੇ ਜਾਂ ਕੁਝ ਕੰਮ ਕਰਨ ਵਾਸਤੇ ਨਹੀਂ ਹੈ ਵੀ ਆਪਣੇ ਡਰੋਨਾਂ ਦੀ ਤੇ ਉਹਨਾਂ ਦੇ ਜਿਹੜੀ ਆਵਾਜ਼ ਆ ਉਹਨਾਂ ਦੀ ਕਿਸ ਤਰ੍ਹਾਂ ਦੀ ਹੋ ਸਕਦੀ ਆ ਤੇ ਸੋ ਮੈਂ ਪਿੰਡ ਸਾਰੇ ਨਗਰ ਵਾਸੀਆਂ ਨੂੰ ਕਹਿਣਾ, ਇੱਕ ਮਿੰਟ ਸਰ ਵੇਟ ਕਰੋ, ਮੈਂ ਬੈਕ ਕਾਲ ਕਰਦਾ।
ਜੀ। ਸਾਬਕਾ ਫੌਜੀ ਨੇ ਸਰ ਜੀ।
ਤੇ ਮੈਂ ਆਰਮੀ ਦੇ ਵਿੱਚੋਂ ਸੂਬੇਦਾਰ ਮੇਜਰ ਰਿਟਾਇਰ ਆ ਔਰ 28 ਸਾਲ ਨੌਕਰੀ ਕਰਕੇ ਮੇਰਾ ਜਿਹੜੀ ਇਹ misail ਡਿੱਗੀ ਆ ਸਵੇਰੇ, ਇਸ ਇਹਨਾਂ ਦੇ ਜਿਹੜੇ ਹੁਣ ਜਿਹੜੇ ਇਹ ਆ ਟੋਆ ਆ, ਸਵੇਰੇ ਇਹਦੇ ਨਾਲ 1 ਫੁੱਟ ਹੋਰ ਡੂੰਘਾ ਟੋਆ ਸੀ, ਕਿਉਂਕਿ ਲੋਕਾਂ ਨੇ ਹੁਣ ਵਿੱਚ ਇਹਦੇ ਵੜ ਵੜ ਕੇ ਜਿਹੜੇ ਉੱਪਰਲੇ ਮਿੱਟੀ ਦੇ ਢਿੱਗੇ ਆ, ਕੁਝ ਥੱਲੇ ਉਹਨਾਂ ਨੇ ਟੁਕੜੇ ਕੱਢ ਕੇ ਆਪਣੇ ਘਰਾਂ ਨੂੰ, ਕੁਝ ਮੈਂ ਟੁਕੜੇ ਕੱਢ ਕੇ ਜਿਹੜੇ ਇੰਨੇ ਜਿੰਨੇ ਵੀ ਸਿਮਟ ਮੇਰੇ ਹਿੱਸੇ ਆਏ ਮੈਂ ਸਾਰੇ ਕੱਢ ਕੇ, ਮੈਨੂੰ ਪਤਾ ਸੀ ਇਹਨਾਂ ਲੋਕਾਂ ਨੇ ਬਾਅਦ ਚ ਕੱਢ ਕੇ ਘਰਾਂ ਨੂੰ ਲੈ ਜਾਣੇ ਆ। ਤੇ ਸੋ ਮੈਂ ਉਹਨਾਂ ਨੂੰ ਆਪਣੇ ਪ੍ਰਸ਼ਾਸਨ ਨੂੰ ਦਿੱਤੇ, ਕਿਉਂ ਜੋ ਵੀ ਉਹਨਾਂ ਨੇ ਆਪਣੀ ਪ੍ਰੋਸੈਸ ਕਾਰਵਾਈ ਕਰਨੀ ਕਰ ਲੈਣੀ।
ਜੀ ਜੀ ਜੋ ਵੈਰੀਫਿਕੇਸ਼ਨ ਕਰਨ। ਅੱਛਾ ਸੂਬੇਦਾਰ ਸਾਹਿਬ, ਇਹ ਸਵਾਲ ਜਿਹੜਾ ਉੱਠ ਰਿਹਾ ਪੂਰੇ ਪੰਜਾਬ ਵਿੱਚ ਕਿ ਇਹ ਡਰੋਨ ਦਾ ਹਮਲਾ ਹੈ ਕਿ misail ਦਾ ਮਲਬਾ ਡਿੱਗਿਆ ਜੀ?
ਐਕਚੁਅਲੀ ਤਾਂ ਜਿਹੜੀ ਇੱਥੇ ਫਾਇਰ ਹੋਈ, ਇਹ misail ਫਾਇਰ ਹੋਈ ਆ, ਮੈਂ ਫਾਸ misail ਦਾ ਪੜ ਕੇ ਉਹਦੇ ਵਿੱਚ ਇੱਕ misail ਇੱਕ ਇਹੋ ਜਿਹਾ ਜੰਤਰ ਆ, ਤੁਸੀਂ ਇਹਨੂੰ ਫਾਇਰ ਕਰਨ ਤੋਂ ਬਾਅਦ ਵੀ ਕੰਟਰੋਲ ਕਰ ਸਕਦੇ ਆ।
misail ਦਾ ਪਾਰਟ ਹੈ ਜੀ। ਓਕੇ
ਹਾਂਜੀ, ਜਿੱਦਾਂ ਗੋਲੀ ਜਾਂ ਬੰਬ ਨਿਕਲ ਗਿਆ ਉਹਦਾ ਤੁਸੀਂ ਕੋਈ ਕੰਟਰੋਲ ਨਹੀਂ ਹੈ, ਲੇਕਿਨ ਇਹਨੂੰ ਫਾਇਰ ਕਰਨ ਤੋਂ ਬਾਅਦ ਵੀ ਕੰਟਰੋਲ ਕਰ ਸਕਦੇ ਆ।
ਜੀ ਜੀ।
ਤੇ ਉਹਨਾਂ ਨੇ ਕੀਤਾ ਆ। ਔਰ ਜਦੋਂ ਇਹ ਫਾਇਰ ਹੁੰਦੀ ਆ, ਜਦੋਂ ਫਾਇਰ ਹੋ ਗਿਆ, ਜਿੱਥੇ ਦਾ ਇਹਨਾਂ ਨੇ ਟਾਰਗੇਟ ਲਾਇਆ, ਜੇ ਉਹਨਾਂ ਨੂੰ ਉਹ ਗਾਈਡ ਨਹੀਂ ਕਰਦੇ, ਜਿੱਥੇ ਉਹਨੇ ਟਾਰਗੇਟ ਲਾਇਆ ਉੱਥੇ ਉਹ ਡਿੱਗਣੀ ਆ। ਇਹ ਹੁਣ ਡਰੋਨ ਦੇ ਨਾਲ ਅਟੈਕ ਕੀਤਾ ਜਾਂ ਇਹਨੂੰ ਖੁਦ ਨੂੰ ਫਾਇਰ ਕੀਤਾ, ਇਹ ਤਾਂ ਹੁਣ ਉਹ ਦੱਸ ਸਕਦੇ ਆ।
ਅੱਛਾ ਸੂਬੇਦਾਰ ਸਾਹਿਬ, ਇੱਕ ਹੋਰ ਗੱਲ ਜਿਹੜੀ ਆਮ ਤੌਰ ਤੇ ਹੁਣ ਚਰਚਾ ਵਿੱਚ ਹੈ ਕਿ ਸਾਡਾ ਏਅਰ ਡਿਫੈਂਸ ਸਿਸਟਮ ਬੜਾ ਸਟਰੋਂਗ ਹੈ, ਕਹਿੰਦੇ ਪਿਛਲੇ 15 ਸਾਲਾਂ 'ਚ ਬੜਾ ਸਟਰੋਂਗ ਕੀਤਾ ਏਅਰ ਡਿਫੈਂਸ ਸਿਸਟਮ। ਜਿਹੜੀ ਇਹ misail ਗਿਰੀ ਹੈ, ਤੁਹਾਡੀ ਜਾਣਕਾਰੀ ਕੀ ਕਹਿੰਦੀ ਹੈ ਕਿ ਇਹਨੂੰ ਉੱਪਰ ਹੀ ਨਸ਼ਟ ਕਰ ਦਿੱਤਾ ਗਿਆ ਕਿ ਇਹ ਆਪਣੇ ਟਾਰਗੇਟ ਤੇ ਆ ਕੇ ਡਿੱਗੀ ਹੈ ਜੀ?
ਇਹਨੂੰ ਨਸ਼ਟ ਨਹੀਂ ਕਹਿ ਸਕਦੇ ਕਿਉਂਕਿ ਇੱਥੇ ਆ ਕੇ ਫਾਇਰ ਹੋਈ ਆ, ਜੇ ਨਿਊਟਰਲ ਨਹੀਂ ਕੀਤਾ, ਕਿਉਂਕਿ ਜੇ ਉਹ ਪਿੱਛੇ ਕਈ ਹੋਰ ਵੀ ਮੇਰੇ ਕੋਲ ਵੀਡੀਓਜ਼ ਆਏ ਆ, ਉਹਦੇ ਵਿੱਚ ਜਿੱਦਾਂ ਬਲੈਂਡ ਹੋਈ ਆ, ਉਹਨਾਂ ਨੂੰ ਉੱਥੇ ਨਸ਼ਟ ਕਰ ਦਿੰਦੇ, ਫਿਰ ਉਹ ਬਲੈਂਡ ਹੋ ਜਾਂਦੀ ਆ, ਲੇਕਿਨ ਖਤਰਾ ਉਹ ਇਹ ਤੋਂ ਵੀ ਜ਼ਿਆਦਾ ਹੁੰਦਾ, ਕਿਉਂਕਿ ਆਮ ਤੌਰ ਤੇ ਆਪਾਂ ਨੂੰ ਜਿੱਦਾਂ ਹੁਣ ਧੀ ਦੇ ਲੋਕ ਆ ਕੇ ਇੱਥੇ ਭੀੜ ਬਣਾ ਲੈਂਦੇ, ਪਤਾ ਨਹੀਂ ਕੀ ਹੋਇਆ।
ਨਿਊਟਰਲਾਈਜ਼ ਨਹੀਂ ਕੀਤਾ ਗਿਆ? ਓਕੇ
ਇਦਾਂ ਦੇ ਮੌਕੇ ਤੇ ਆਸੇ ਭੀੜ ਨਹੀਂ ਬਣਾਉਣੀ ਚਾਹੀਦੀ। ਦੂਜਾ ਜਿਹੜੀ ਏਅਰ ਡਿਫੈਂਸ ਦੀ ਗੱਲ ਕਰਦੇ ਆ, ਏਅਰ ਡਿਫੈਂਸ ਆਪਣਾ ਵਾਕਿਆ ਹੀ ਸਟਰੋਂਗ ਆ। ਇਦਾਂ ਹੁੰਦਾ ਜਦੋਂ ਤੁਸੀਂ ਲਗਾਤਾਰ ਸਾਇਰਨ ਕਈ ਵਾਰੀ ਜਿਹੜੇ ਰਡਾਰ ਆ ਕਿ ਵੀ ਰੇਂਜ ਦੇ ਵਿੱਚੋਂ ਨਿਕਲ ਵੀ ਜਾਂਦੇ ਆ, ਹੋ ਸਕਦਾ ਉਹਨਾਂ ਦੀ ਮਿਸ ਦੇ ਵਿੱਚ ਇਹ ਕਿਤੇ ਨਿਕਲ ਕੇ ਆ ਗਏ, ਤੇ ਕਿਉਂਕਿ ਤਿੰਨ ਚਾਰ ਜਾਂ ਜਦੋਂ ਲਗਾਤਾਰ ਤੁਸੀਂ ਮਿਜ਼ਾਈਲਾਂ ਫਾਇਰ ਕਰਦੇ ਆ, ਜੇ ਸਟਰੋਂਗ ਕਰਦੇ ਆ, ਤੇ ਉਸ ਤੋਂ ਬਾਅਦ ਫਿਰ ਇਦਾਂ ਵੀ ਹੋ ਸਕਦਾ ਵਿੱਚੋਂ ਇੱਕ ਅੱਧੀ ਵਿੱਚੋਂ misail ਨਿਕਲ ਕੇ ਆ ਵੀ ਸਕਦੀ ਆ।
ਹੁਣ ਸਥਿਤੀ ਕੀ ਲੱਗ ਰਹੀ ਸੂਬੇਦਾਰ ਸਾਹਿਬ, ਅੱਗੇ ਕੀ ਹੋਏਗਾ? ਲੋਕਾਂ ਦੇ ਮਨਾਂ 'ਚ ਇਹੀ ਸਵਾਲ ਹੈ ਕਿ ਹੁਣ ਅੱਗੇ ਕੀ?
ਦੇਖੋ ਜੀ, ਇੱਕ ਪਾਸੇ ਤਾਂ ਕਹਿ ਰਿਹਾ ਵੀ ਟੇਬਲ ਟਾਕ ਹੋ ਰਹੀ ਆ। ਜੇ ਟੇਬਲ ਟਾਕ ਹੁੰਦੀ ਆ ਤਾਂ ਸਭ ਤੋਂ ਵਧੀਆ, ਕਿਉਂ ਨੁਕਸਾਨ ਜਾਂ ਉੱਧਰ ਦਾ ਜਾਂ ਇੱਧਰ ਦਾ ਆ, ਇਹ ਸਾਰਾ ਨੁਕਸਾਨ ਇਨਸਾਨੀਅਤ ਦਾ ਆ।
ਬਿਲਕੁਲ ਬਿਲਕੁਲ।
ਕਿਉਂਕਿ ਜੋ ਉੱਧਰ ਦਾ ਫੌਜੀ ਜਾਂ ਸਾਡੀ ਸਿਵਲ, ਇਕੱਲੇ ਫੌਜੀ ਆਦਮੀ ਨਹੀਂ, ਸਾਡੇ ਸਿਵਲੀਅਨ ਵੀ ਜੋ ਬਾਰਡਰ ਦੇ ਉੱਤੇ ਖੜੇ ਆ, ਬਾਰਡਰ ਦੇ ਉੱਤੇ ਜਿਨ੍ਹਾਂ ਦੇ ਘਰ ਆ, ਉਹਨਾਂ ਨੂੰ ਵੀ ਇਸ ਚੀਜ਼ ਦੀ ਬਹੁਤ ਤੰਗੀ ਹੁੰਦੀ ਆ, ਕਿਉਂ ਆਪਣਾ ਘਰ ਛੱਡਣਾ ਬਹੁਤ ਔਖਾ ਹੁੰਦਾ, ਉਹ ਵੀ ਇਸ ਵਿੱਚ ਵੀ ਮਰਦੇ ਆ। ਕਿ ਇਸ ਕਰਕੇ ਤੇ ਜੇ ਅਗਰ ਇਹ ਲੜਾਈ ਨੂੰ ਟਾਲਿਆ ਜਾਵੇ, ਸਾਡੇ ਲੀਡਰ ਆ, ਇਹਨੂੰ ਕਿ ਟੇਬਲ ਟਾਕ ਕਰਕੇ ਖਤਮ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹ ਨੁਕਸਾਨ ਜ਼ਿਆਦੇ ਆ ਤੇ ਇਸ ਤੋਂ ਬਚਣਾ ਚਾਹੀਦਾ ਜੀ।
ਬਹੁਤ ਸ਼ੁਕਰੀਆ ਸੂਬੇਦਾਰ ਸਾਹਿਬ, ਬਹੁਤ ਮਿਹਰਬਾਨੀ ਔਰ ਤੁਹਾਨੂੰ ਸਲੂਟ ਹੈ। 28 ਸਾਲ ਦੇਸ਼ ਲਈ ਜਿਹੜੀ ਇਹਨਾਂ ਨੇ ਸੇਵਾ ਕੀਤੀ ਔਰ ਹੁਣ ਵੀ ਫੌਜੀ ਕਹਿੰਦੇ ਕਦੀ ਰਿਟਾਇਰ ਨਹੀਂ ਹੁੰਦਾ।
ਮੈਂ ਅੱਜ ਵੀ ਮੀਟਿੰਗ ਕਰਨ ਜਾ ਰਿਹਾ ਐਕਸ ਸਰਵਿਸਮੈਨਾਂ ਦੀ, ਉਹਦੇ ਵਿੱਚ ਅਸੀਂ ਆਪਣੀ ਪਲਾਨਿੰਗ ਕਰਨੀ ਆ ਕਿ ਅਸੀਂ ਕਿੱਦਾਂ, ਕਿਉਂ ਅਸੀਂ ਲੜਾਈ ਤਾਂ ਹੁਣ ਲੜ ਨਹੀਂ ਸਕਦੇ, ਲੇਕਿਨ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਰਾਸ਼ਨ ਦੀ ਹੈਲਪ ਕਰ ਲਓ, ਅਮਨੀਸ਼ਨ ਜਿਹੜਾ ਗੋਲਾ ਬਰੂਦ ਪਹੁੰਚਾਉਣਾ ਉਹਨਾਂ ਦੇ ਤੱਕ, ਇਹ ਅਸੀਂ ਕਰ ਸਕਦੇ ਹਾਂ। ਤੇ ਸੋ ਅਸੀਂ ਅੱਜ ਵੀ ਮੈਂ ਮੀਟਿੰਗ ਕਰਨ ਜਾ ਰਿਹਾ ਆਪਣੇ ਐਕਸ ਸਰਵਿਸਮੈਨਾਂ ਦੀ ਫਗਵਾੜਿਆਂ ਦੀ। ਮੈਂ ਬਲਾਕ ਪ੍ਰਧਾਨ ਵੀ ਹਾਂ, ਮੈਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹਾਂ ਜੀ, ਤੇ ਐਕਸ ਸਰਵਿਸਮੈਨ ਲੀਗ ਫਗਵਾੜਾ ਬਲਾਕ ਦਾ ਵੀ ਮੈਂ ਪ੍ਰਧਾਨ ਹਾਂ। ਇਸ ਕਰਕੇ ਇਹ ਮੀਟਿੰਗ
ਸੋਲਜਰ ਤਾਂ ਹਮੇਸ਼ਾ ਸੋਲਜਰ ਹੀ ਰਹਿੰਦਾ ਨਾ ਜੀ, ਦਲੇਰ ਬੰਦਾ ਤਾਂ ਹਮੇਸ਼ਾ ਦਲੇਰ ਬੰਦਾ ਹੀ ਰਹਿੰਦਾ। ਬਹੁਤ ਸ਼ੁਕਰੀਆ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ। ਔਰ ਇਹ ਰਿਟਾਇਰ ਸੂਬੇਦਾਰ ਸਾਹਿਬ ਸੀਗੇ ਔਰ ਇਹ ਕਹਿੰਦੇ ਕਿ ਇੱਕ ਬੇਨਤੀ ਹੈ ਕਿ ਇਸ ਤਰੀਕੇ ਜਦੋਂ ਕਿਤੇ ਕੋਈ misail ਜਾਂ ਮਲਬਾ ਡਿੱਗਦਾ ਤਾਂ ਇਮੀਡੀਏਟਲੀ ਉਹਦੇ ਕੋਲ ਨਾ ਆਓ, ਕਿਉਂਕਿ ਉਹ ਨਿਊਟਰਲਾਈਜ਼ ਨਹੀਂ ਹੁੰਦਾ, ਕਿਉਂਕਿ ਜਿਹੜੀ misail ਹੈ ਉਹ ਬਾਅਦ 'ਚ ਵੀ ਚੱਲ ਸਕਦੀ ਹੈ ਔਰ ਮਲਬਾ ਜਿਹੜਾ ਆ ਉਹ ਤੋਂ ਪਰੇ ਹੀ ਰਹਿਣਾ ਚਾਹੀਦਾ ਅੰਟਿਲ ਉੱਥੇ ਸਿਵਲ ਡਿਫੈਂਸ ਤੋਂ ਕੋਈ ਆਉਂਦਾ, ਤੁਸੀਂ ਉਹ ਤੋਂ ਦੂਰੀ ਬਣਾ ਕੇ ਰੱਖੋ। ਇਹ ਜਿਹੜੀ ਗੱਲ ਰਿਟਾਇਰਡ ਸੂਬੇਦਾਰ ਸਾਹਿਬ ਨੇ ਕੀਤੀ ਆ। ਹਾਲੇ ਵੀ ਆ ਤਕਰੀਬਨ 12:30 ਹੋ ਗਏ ਔਰ ਸਵੇਰੇ ਤੜਕਸਾਰ 2:30 ਵਜੇ ਦੀ ਦੱਸੀ ਜਾ ਰਹੀ ਹੈ ਕਿ ਘਟਨਾ ਕਿ ਜਦੋਂ ਇੱਥੇ ਬਲਾਸਟ ਹੁੰਦਾ ਹੈ ਔਰ ਤਕਰੀਬਨ 10 ਘੰਟੇ ਬਾਅਦ ਵੀ ਤੁਸੀਂ ਦੇਖੋ ਕਿ ਲੋਕ ਆ ਰਹੇ ਆ ਦੇਖਣ ਔਰ ਪੂਰੇ ਪੰਜਾਬ ਤੋਂ ਮੀਡੀਆ ਇੱਥੇ ਪਹੁੰਚਿਆ ਹੋਇਆ। MLA pahgwara, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਔਰ ਇਸ ਸਮੇਂ ਜਿਹੜੀ ਪ੍ਰਤੀਕਿਰਿਆ ਆ ਰਹੀਆਂ ਨੇ, ਮੈਂ ਉਹ ਚਾਹੁੰਦਾ ਕਿ ਇੱਕ ਵਾਰੀ ਜ਼ਰੂਰ ਅਸੀਂ ਪੜ੍ਹ ਲਈਏ, ਕਿਉਂਕਿ ਲੋਕ ਤਾਂ ਜ਼ਿਆਦਾਤਰ ਇਹੀ ਕਹਿ ਰਹੇ ਆ, ਹੱਥ ਜੋੜ ਕੇ ਇਹੀ ਬੇਨਤੀਆਂ ਕਰ ਰਹੇ ਆ ਕਿ ਲੜਾਈ ਨਾ ਲੱਗੇ। ਔਰ ਸੂਬੇਦਾਰ ਸਾਹਿਬ ਨੇ ਦੱਸਿਆ ਕਿ ਟੇਬਲ ਟਾਕ ਚੱਲ ਰਹੀ ਹੈ ਔਰ ਉਮੀਦ ਕਰਦੇ ਆ ਕਿ ਜਲਦੀ ਇਸ ਮਸਲੇ ਦਾ ਹੱਲ ਕੱਢਿਆ ਜਾਵੇ, ਕਿਉਂਕਿ ਜੇ ਨੁਕਸਾਨ ਹੁੰਦਾ ਤਾਂ ਨੁਕਸਾਨ ਤਾਂ ਇਨਸਾਨੀਅਤ ਦਾ ਆ। ਬੰਬ ਗੋਲੇ ਜਿਹੜੇ ਵੱਡੇ ਦੇਸ਼ ਹੈ, ਉਹਨਾਂ ਨੇ ਤਾਂ ਦੋਨਾਂ ਦੇਸ਼ਾਂ ਨੂੰ ਵੇਚ ਕੇ ਪੈਸੇ ਹੀ ਕਮਾਉਣੇ ਆ, ਪੈਸੇ ਹੀ ਵੱਟਣੇ ਆ, ਪਰ ਲੋਕਾਂ ਨੇ ਜਿਹੜੀ ਜਾਨ ਚਲੇ ਜਾਂਦੀ ਹੈ, ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਜੰਗ ਤੋਂ ਬਾਅਦ ਜਿਹੜੀ ਜੰਗ ਹੁੰਦੀ ਹੈ ਉਹ ਬਹੁਤ ਔਖੀ ਕਰਦੀ ਹੈ, ਕਿਉਂਕਿ ਜੰਗ ਨਾਲ ਜੰਗ ਲੱਗ ਜਾਂਦਾ। ਜਿਹੜਾ ਘਰੋਂ ਵਿਅਕਤੀ ਚਲੇ ਜਾਂਦਾ, ਉਹਦਾ ਪੂਰਾ ਪਰਿਵਾਰ ਜਿਹੜਾ ਆ ਉਹ ਅਸਲ 'ਚ ਤਹਿਸ ਨਹਿਸ ਹੋ ਜਾਂਦਾ, ਅਸਲ 'ਚ ਉਹ ਨਿਸਤੋ ਨਾਬੂਦ ਹੋ ਜਾਂਦਾ। ਤਾਂ ਇਹ ਜੰਗਾਂ ਨਹੀਂ ਲੱਗਣੇ ਚਾਹੀਦੇ। ਪਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀਆਂ ਵਿੱਚ ਡਰ ਥੋੜਾ ਘੱਟ ਹੀ ਹੈ, ਬੱਚਿਆਂ ਨੂੰ ਨਾਲ ਲੈ ਕੇ ਆਏ ਹੋਏ ਨੇ, ਬਜ਼ੁਰਗ ਇੱਥੇ ਪਹੁੰਚ ਰਹੇ ਆ। ਤਾਂ ਇਹ ਸਿਚੁਏਸ਼ਨ ਜਿਹੜੀ ਹੈ ਇਹ ਨਵੀਂ ਜਨਰੇਸ਼ਨ ਲਈ ਬਿਲਕੁਲ ਨਵੀਂ ਹੈ। ਆਜੋ ਵੀ ਜੀ, ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰ ਦਈਏ ਔਰ ਐਡਰੈਸ ਇਹ ਸਾਨੀ ਪਿੰਡ ਦੱਸਿਆ ਜਾ ਰਿਹਾ ਜੀ। ਫਗਵਾੜੇ ਤੋਂ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਹੈ, ਉਸ ਤੋਂ ਅੱਗੇ ਆ ਕੇ ਸਾਨੀ ਪਿੰਡ ਹੈ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਤੜਕੇ 2:40 ਮਿੰਟ ਤੇ ਦੱਸਿਆ ਜਾ ਰਿਹਾ ਕਿ ਇੱਥੇ ਬਲਾਸਟ ਹੁੰਦਾ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਰਿਟਾਇਰਡ ਸੂਬੇਦਾਰ ਸਾਹਿਬ ਚੰਦ ਮਿੰਟ ਪਹਿਲਾਂ ਸਾਡੇ ਨਾਲ ਮੌਜੂਦ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਹੋ ਸਕਦਾ ਇਹ misail ਦਾ ਪਾਰਟ ਹੋਵੇ, ਇਹ ਡਰੋਨ ਹਮਲਾ ਉਹ ਕਹਿੰਦੇ ਕਿ ਘੱਟ ਲੱਗਦਾ, misail ਦਾ ਪਾਰਟ ਜ਼ਿਆਦਾ ਲੱਗਦਾ। ਰਿਟਾਇਰਡ ਸੂਬੇਦਾਰ ਸਾਹਿਬ ਇੱਥੇ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। pahgwara ਦੇ MLA ਨੇ ਵੀ ਗੱਲਬਾਤ ਕੀਤੀ ਔਰ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਜੋ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹ 'ਤੇ ਆਪਾਂ ਅਮਲ ਕਰੀਏ ਔਰ ਬਿਲਕੁਲ ਅਣਗਹਿਲੀ, ਲਾਪਰਵਾਹੀ ਨਾ ਕਰੀਏ। ਤੇ ਨਾਲ ਦੀ ਨਾਲ ਤੁਸੀਂ ਆਮ ਲੋਕ ਦੇਖ ਸਕਦੇ ਹੋ, ਹਾਲਾਂਕਿ ਬੇਚੈਨੀ ਹੁੰਦੀ ਹੈ, ਲੇਕਿਨ ਇਹ ਪੰਜਾਬ ਦਾ ਜਿਹੜਾ ਖੂਨ ਹੈ, ਇਹ ਨਹੀਂ ਘਬਰਾਉਂਦਾ, ਇਹ ਨਹੀਂ ਡਰਦਾ। ਇਹ ਕਹਿੰਦਾ ਲੋੜ ਪਈ ਤਾਂ ਫਿਰ ਅਸੀਂ ਬਾਰਡਰਾਂ ਤੇ ਵੀ ਚੱਲ ਜਾਂਗੇ, ਫਿਰ ਲੋੜ ਪਈ ਤਾਂ ਫਿਰ ਅਸੀਂ ਪਹਿਲਾਂ ਵੀ ਬੜੀਆਂ ਕੁਰਬਾਨੀਆਂ ਦਿੱਤੀਆਂ, ਹੁਣ ਵੀ ਦੇਸ਼ ਲਈ ਖੜੇ। ਲੇਕਿਨ ਇਹ ਚਾਹੁੰਦੇ ਨਹੀਂ ਕਿ ਜੰਗ ਲੱਗੇ, ਇਹ ਚਾਹੁੰਦੇ ਨਹੀਂ ਕਿ ਅਜਾਈਂ ਕਿਸ ਦੀ ਜਾਨ ਜਾਵੇ, ਇਹ ਚਾਹੁੰਦੇ ਨਹੀਂ ਕਿ ਇਨਸਾਨੀਅਤ ਦਾ ਘਾਣ ਹੋਵੇ। ਉਮੀਦ ਕਰਦੇ ਹਾਂ ਟੇਬਲ ਟਾਕ ਤੇ ਕੋਈ ਹੱਲ ਨਿਕਲੇਗਾ। ਬਹੁਤ ਬਹੁਤ ਸ਼ੁਕਰੀਆ।